ਇਹ ਸੁਣਦੇ ਆ ਰਹੇ ਹਾਂ ਕਿ ਇਹ ਪੰਜਾਬ ਦੀ ਧਰਤੀ ਬੰਜਰ ਹੋਣ ਜਾ।
ਸਾਡੀਆਂ ਲੇਡੀ, ਉਹਨਾਂ ਨੂੰ ਮਨਾ ਵੀ ਕਰੀਦਾ, ਟੈਪਾਂ ਖੁੱਲੀਆਂ ਛੱਡ ਦਿੰਦੇ ਆ, ਕੋਈ ਪਾਣੀ ਦੀ ਪਰਵਾਹ ਹੀ ਨਹੀਂ ਕਰਦੇ, ਜਿਸ ਤਰ੍ਹਾਂ ਹੁੰਦਾ ਨਲੀ ਦੀ ਮਲੀ ਦੀ ਕਰਨੇ ਆ।
ਹੂੰ ਹੂੰ
ਇਹ ਪਾਣੀ ਦੀ ਇੱਕ ਇੱਕ ਬੂੰਦ ਦਾ ਹਿਸਾਬ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਦੇਣਾ ਪਊਗਾ। ਤੁਸੀਂ ਕੁਵੈਤ ਨੂੰ ਵੇਖ ਲਓ, ਜਾਰਡਨ ਨੂੰ ਵੇਖ ਲਓ, ਕਿਸੇ ਟਾਈਮ ਆਪਣੇ ਨਾਲ ਹੀ ਥਾਈਲੈਂਡ ਪੈਂਦਾ ਏਰੀਆ, ਇਹਨਾਂ 'ਚ ਵੀ ਪਾਣੀ ਦੀ ਸਮੱਸਿਆ ਇਥੋਪੀਆ 'ਚ ਬੜੀ ਬੁਰੀ ਤਰ੍ਹਾਂ ਆਈ ਹੈ।
ਹੂੰ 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 ਹੂੰ
ਜੇ ਪਾਣੀ ਨੂੰ ਅਸੀਂ ਅੱਜ ਨਹੀਂ ਸੰਭਾਲਦੇ ਤੇ ਸਾਡੇ ਸਾਹਮਣੇ ਉਹ ਦਿਨ ਦੂਰ ਨਹੀਂ ਕਿ ਜਦੋਂ ਜਿਸ ਹਿਸਾਬ ਨਾਲ ਪੰਜਾਬ ਦੇ ਲੋਕ ਪਾਣੀ ਦੀ ਵੇਸਟੇਜ ਕਰ ਰਹੇ ਆ ਔਰ ਰੁੱਖਾਂ ਦੀ ਕਟਾਈ ਕਰ ਰਹੇ ਆ, ਇਹ ਅਸੀਂ ਬੜੀ ਬੁਰੀ ਤਰ੍ਹਾਂ ਜ਼ਮੀਨ ਦੇ ਬੰਜਰ ਹੋਣ ਵੱਲ ਵਧ ਰਹੇ।
ਹੂੰ ਹੂੰ ਤੇ ਘਰਾਂ ਦੀਆਂ ਅ, ਅਸੀਂ ਟੂਟੀਆਂ ਖੁੱਲੀਆਂ ਛੱਡ ਦਿੰਦੇ ਆ, ਕੱਪੜੇ ਧੋਣ ਲੱਗਿਆਂ ਹਜ਼ਾਰਾਂ ਲੀਟਰ ਪਾਣੀ ਵੇਸਟ ਕਰ ਦਿੰਦੇ ਆ, ਪਰ ਲੋਕ ਜ਼ਿਆਦਾਤਰ ਅੱਖ ਜਿਹੜੀ ਲੋਕਾਂ ਦੀ ਕਿਸਾਨਾਂ ਤੇ ਆ ਵੀ ਕਿਸਾਨ ਫਸਲਾਂ ਫਸਲੀ ਚੱਕਰਾਂ ਚੋਂ ਨਿਕਲਣਾ ਨਹੀਂ ਚਾਹੁੰਦੇ, ਝੋਨੇ ਤੇ ਕਣਕ ਤੇ ਅਸੀਂ ਜਿਹੜੇ ਆ।
ਹੂੰ ਉਹਦੇ 'ਚ ਸਬਸਿਡੀ ਨਹੀਂ ਦਿੰਦੇ ਤੇ ਉਹਦਾ ਸਮਰਥਨ ਮੁੱਲ ਦੇਣਾ ਸ਼ੁਰੂ, ਐਮਐਸਪੀ ਮਿਲਣੀ ਲੱਗ ਪਏ ਤੇ ਲੋਕ ਆਪੇ ਬਾਸਮਤੀ ਤੇ ਹੀ ਪਾਣੀ ਕੰਟਰੋਲ ਹੋ ਜਾਊਗਾ।
ਹੂੰ ਹੂੰ
ਜੇ ਸਰਕਾਰਾਂ ਸਿਰ ਹੋਣ ਤੇ ਬੜਾ ਕੁਝ ਹੋ ਸਕਦਾ।
ਹੂੰ
ਹੁਣ ਤੇ ਕਿਸਾਨ ਜਥੇਬੰਦੀਆਂ ਵੀ ਪਾਣੀ ਨੂੰ ਲੈ ਕੇ ਸਿਰ ਹੋ ਰਹੀਆਂ। ਧਰਤੀ ਸਾਡੀ ਰਿਚਾਰਜ ਨਾ ਆਈ ਥੱਲਿਓਂ ਤੇ ਉਹ ਪਾਣੀ ਦੀ ਸਾਨੂੰ ਹੁਣ ਆਉਂਦਾ ਨਹੀਂ।
ਹਾਂ ਹਾਂ
ਮੈਂ ਕਿੰਨੀ ਕੁ ਮੇਰੀ ਉਮਰ ਆ, ਮੈਂ ਇਹਨਾਂ ਤੀਹਾਂ ਸਾਲਾਂ ਦੇ ਵਿੱਚ ਦੇਖਿਆ, ਅਸੀਂ ਬਾਰਿਸ਼ ਹੋਣੀ, ਜਿੱਥੇ ਛੋਟੀਆਂ ਛੋਟੀਆਂ ਛੱਪੜੀਆਂ 'ਚ ਪਾਣੀ ਇਕੱਠਾ ਹੋਣਾ, ਉੱਥੇ ਵੀ ਮੱਛੀਆਂ ਪੈਦਾ ਹੋ ਜਾਂਦੀਆਂ ਹੁੰਦੀਆਂ।
ਬਿਲਕੁਲ ਬਿਲਕੁਲ।
ਅੱਜ ਅੱਜ ਤੁਸੀਂ ਇਹ ਵੇਖ ਲਿਓ ਵੀ ਕੋਈ ਨਦੀ ਨਾਲਾ, ਮੈਂ ਕਹਿੰਦਾ ਤੁਸੀਂ ਕੱਸੀਆਂ ਸੀ ਛੋਟੀਆਂ ਛੋਟੀਆਂ, ਛੋਟੇ ਛੋਟੇ ਚੋਅ, ਛੋਟੇ ਛੋਟੇ ਨਾਲੇ, ਸਾਡੀਆਂ ਰੋਹੀਆਂ ਹੈ, ਇਹਨਾਂ ਚੋਂ ਛੱਪੜਾਂ ਚੋਂ ਪਾਣੀ ਸਭ।
ਹੂੰ ਹੂੰ ਟੈਂਪਰੇਚਰ ਦੀ ਆਪਾਂ ਗੱਲ ਕਰੀਏ, ਟੈਂਪਰੇਚਰ ਲਗਭਗ ਛਿਆਲੀ ਸੰਤਾਲੀ ਪਹੁੰਚ ਗਿਆ ਤੇ ਮੇਰਾ ਖਿਆਲ ਹੈ ਵੀ ਜੇ ਇਹੀ ਹਾਲ ਰਿਹਾ ਤੇ ਥੋੜੇ ਸਮੇਂ ਤੱਕ ਸਾਨੂੰ ਪਚਵੰਜਾ ਅਠਵੰਜਾ ਤੱਕ ਵੀ ਜਾ।
ਸ਼ਹਿਰਾਂ ਦੇ ਵਿੱਚ ਹਰ ਘਰ ਦੇ ਵਿੱਚ ਟੈਂਕੀਆਂ ਦੇ ਵਿੱਚ ਸੁੱਟ ਕੇ ਵੇਸਟੇਜ ਕਰਦੇ ਆ, ਗੱਡੀਆਂ ਧੋਣ ਤੇ ਵੇਸਟੇਜ ਕਰਦੇ ਆ, ਫਰਸ਼ਾਂ ਧੋਣ ਤੇ ਵੇਸਟੇਜ ਕਰਦੇ ਆ, ਹੈਂ ਉਹ ਇੰਨਾ ਜ਼ਿਆਦਾ ਵੇਸਟ ਕਰੀ ਜਾਂਦੇ ਆ।
ਹੂੰ
ਕਿਸਾਨ ਤੇ ਉਹਦੇ ਬਰਾਬਰ ਜੇ ਦਿੱਲੀ 'ਚ ਧੂੰਆਂ ਜਾਂਦਾ ਤੇ ਉਹ ਵੀ ਕਿਸਾਨਾਂ ਦਾ ਨਾਂ ਲੱਗ ਜਾਂਦਾ, ਜੇ ਧਰਤੀ 'ਚ ਪਾਣੀ ਥੱਲੇ ਜਾ ਰਿਹਾ ਤੇ ਉਹ ਵੀ ਕਿਸਾਨਾਂ ਦਾ ਨਾਂ ਲੱਗ। ਛੋਟੇ ਛੋਟੇ ਲੋਟੇ ਰੱਖੇ ਆ, ਉਹ ਐ ਲੋਟੇ ਨੂੰ ਐ ਪਾਣੀ ਨਾਲ ਭਰਦੇ ਆ ਤੇ ਐ ਕਰਕੇ ਮੂੰਹ ਉੱਪਰ ਚੁੱਕ ਕੇ ਪਾਉਂਦੇ ਆ, ਇੱਕ ਬੂੰਦ ਪਾਣੀ ਦੀ ਵੇਸਟ ਨਹੀਂ ਕਰਦੇ।
ਹੂੰ ਬਿਲਕੁਲ।
ਉਹਨਾਂ ਲੋਕਾਂ ਨੂੰ ਉਹਨਾਂ ਵਾਸਤੇ ਇੱਕ ਬੂੰਦ ਵੀ ਸੋਨੇ ਦੀ ਆ ਪਾਣੀ ਦੀ।
ਇੱਕ ਨਾ ਇੱਕ ਹੋਰ ਚੀਜ਼ ਸੁਣੀ ਸੀ ਮੈਂ ਵੀ ਪਾਣੀ ਨੂੰ ਰੀਚਾਰਜ ਕੀਤਾ ਜਾ ਸਕਦਾ, ਕਿ ਬਰਸਾਤੀ ਪਾਣੀ ਜਦੋਂ ਜ਼ਮੀਨ ਤੇ ਖੜਾ ਹੁੰਦਾ ਉਹਨੂੰ ਕਿਸੇ ਤਰੀਕੇ ਨਾਲ ਰੀਚਾਰਜ ਕੀਤਾ ਜਾ ਸਕਦਾ ਪੀਣ ਵਾਸਤੇ ਜਾਂ ਸਟੋਰ ਕੀਤਾ ਜਾ ਜਾਂ ਧਰਤੀ ਦੇ ਵਿੱਚ ਰੀਚਾਰਜ ਕੀਤਾ ਜਾ ਸਕਦਾ।
ਖੂਹ ਬਣਾਉਣੇ ਪੈਣਗੇ, ਰਿਚਾਰਜ ਦੇ ਤਰੀਕੇ ਅਪਣਾਉਣੇ ਪੈਣਗੇ।
ਹੂੰ
ਸਰਕਾਰਾਂ ਜੇ ਇਹਦੇ ਵਾਸਤੇ ਲੋਕਾਂ 'ਚ ਅਵੇਅਰਨੈਸ ਪੈਦਾ ਕਰਨ, ਕੋਈ ਸਮਾਜਿਕ ਜਥੇਬੰਦੀਆਂ ਜਿਹੜੀਆਂ, ਸਾਰੇ ਲੋਕ ਹਮਲਾ ਮਾਰਨਗੇ, ਉਹ ਫੇਰ ਅਸੀਂ
ਹੂੰ ਹੂੰ ਜੇ ਤੁਹਾਡੇ ਯਾਦ ਹੋਵੇ ਵੀ ਇਹ ਪਾ- ਪਾਣੀ ਨੂੰ ਰੀਚਾਰਜ ਕਿਵੇਂ ਕੀਤਾ ਜਾ ਸਕਦਾ, ਕਿਤੇ ਪੜ੍ਹਿਆ ਹੋਵੇ ਜਾਂ ਸੁਣਿਆ ਹੋਵੇ ਜਾਂ ਰਾਜਸਥਾਨ 'ਚ ਕੁਝ ਵੇਖਿਆ ਹੋਵੇ, ਉਹ ਕਿਹੜਾ ਤਰੀਕਾ ਜਿਹਦੇ ਨਾਲ ਪਾਣੀ ਰੀਚਾਰਜ ਕਰਕੇ ਧਰਤੀ 'ਚ ਭੇਜਿਆ ਜਾ?
ਨੂੰ ਕਿਸ ਤਰ੍ਹਾਂ ਮਾਰ ਸਕਦੇ ਹਾਂ ਕੁਦਰਤ ਨੂੰ, ਕਿਸ ਤਰ੍ਹਾਂ ਸਾਨੂੰ ਜੇ ਕੁਦਰਤ ਨੂੰ ਨਸ਼ਟ ਕਰਾਂਗੇ ਸਾਡਾ ਨਸ਼ਟ ਹੋਣਾ ਤੈਅ ਆ।
ਹਾਂ ਹੂੰ
ਆਉਂਦਾ ਬਾਰਿਸ਼ ਦਾ ਪਾਣੀ ਆਉਂਦਾ, ਕਿੰਨੇ ਸੈਂਟੀਮੀਟਰ ਬਾਰਿਸ਼ ਮੀਟਰ ਬਾਰਿਸ਼ ਹੁੰਦੀ ਆ, ਕੀ ਹੁੰਦੀ ਆ, ਉਹਦੇ ਚੋਂ ਕੁਝ ਹਿੱਸਾ ਹੀ ਰਿਚਾਰਜ ਹੁੰਦਾ, ਬਾਕੀ ਸਾਰਾ ਪਾਣੀ ਰਿਚਾਰਜ ਨਹੀਂ ਹੁੰਦਾ, ਵੇਸਟੇਜ ਹੋ ਜਾਂਦਾ।
ਹੂੰ। ਹੂੰ ਹੂੰ
ਨਿੰਮਾਂ ਸੁੱਕੀਆਂ, ਕਿਕਰਾਂ ਸੁੱਕੀਆਂ। ਮੈਂ ਇਹਦਾ ਕਾਰਨ ਇਹੋ ਹੀ ਮੰਨਦਾ ਕਿ ਸਾਡਾ ਪਾਣੀ ਦਾ ਪੱਧਰ ਜਿਹੜਾ ਉਹ ਬੜਾ ਥੱਲੇ ਚੱਲਾ।
ਹੂੰ
ਸਾਨੂੰ ਵੀ ਫਿਰ ਰਾਜਸਥਾਨ ਦੇ ਲੋਕਾਂ ਦੀਆਂ ਇਹਨਾਂ ਜੇਲ੍ਹਾਂ 'ਚ ਜਾ ਕੇ ਵਿਖਾਉਣਾ ਪਊਗਾ ਵੀ ਆਹ ਪੰਜ ਲੀਟਰ ਨਾਲ ਲੋਕ ਕਿਸ ਤਰ੍ਹਾਂ ਗੁਜ਼ਾਰਾ ਕਰਦੇ।
ਆਹ ਦਰਖਤ ਲਾਉਣ ਦਾ, ਬਿਲਕੁਲ।
ਇਹ ਤਰੀਕਾ ਇਹ ਵੀ ਹੈ ਦਰਖਤ ਲਾਉਣ ਦਾ। ਹੁਣ ਜੇ ਤੁਸੀਂ ਪਹਾੜਾਂ ਦੇ ਵਿੱਚ ਛੋਟੇ ਛੋਟੇ, ਅਸੀਂ ਪਹਾੜੀ ਪਿੰਡਾਂ ਦੇ ਵਿੱਚ, ਮੈਂ ਬਹੁਤ ਮੈਨੂੰ ਪਹਾੜਾਂ 'ਚ ਘੁੰਮਣ ਦਾ ਮਿਲਿਆ ਮੌਕਾ, ਉੱਥੇ ਲੋਕ ਜਿਹੜਾ ਪਾਣੀ ਪੀਂਦੇ ਆ ਉਹ ਕਈਆਂ ਥਾਵਾਂ ਤੇ ਛੋਟੇ ਛੋਟੇ ਝਰਨਿਆਂ ਦੇ ਰੂਪ 'ਚ ਆਉਂਦਾ, ਇੱਕ ਟਾਈਪ ਜਿੰਨਾ ਵਹਿੰਦਾ ਪਾਣੀ।
ਹੂੰ ਜੀ ਜੀ
ਉਹ ਉਹੀ ਪਾਣੀ ਆ ਜਿਹੜਾ ਦਰਖਤਾਂ ਨੇ ਆਪਦੀ ਜੜ੍ਹਾਂ 'ਚ ਇਕੱਠਾ ਕੀਤਾ ਬਾਰਿਸ਼ ਦਾ, ਔਰ ਉਸ ਪਾਣੀ ਨੂੰ ਉਹ ਛੱਡੀ ਜਾਂਦੇ ਆ ਸਿੱਧੇ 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 ਸਿੱਧੇ, ਉਹ ਸਾਡੀ ਜ਼ਰੂਰਤ
ਹੂੰ ਬਿਲਕੁਲ। ਗੱਲਾਂ ਕਰਦੇ ਆ ਵੀ ਫਲਾਣਾ ਤੇਰਾ ਮੋਰ ਬਣਾ ਦਿਆਂਗੇ, ਫਲਾਣਾ ਤੁਹਾਨੂੰ ਚੱਕ ਦਿਆਂਗੇ, ਹਨਾ। ਪਰ ਕਦੀ ਕਿਸੇ ਕਿਸਾਨ, ਕਿਸੇ ਲੀਡਰ ਨੇ, ਮੰਤਰੀਆਂ ਨੇ ਖਾਸ ਕਰਕੇ ਜਿਹੜੇ ਵੋਟਾਂ ਮੰਗਣ ਆਉਂਦੇ, ਕਦੀ ਆਪਣੇ ਵਰਕਰਾਂ ਨੂੰ ਨਹੀਂ ਕਿਹਾ ਹੋਊਗਾ ਵੀ ਭਾਈ ਕੁਦਰਤ ਨੂੰ ਬਚਾਉਣ ਵਾਸਤੇ ਕੁਝ ਕਰ ਲਓ, ਅਸੀਂ ਰੁੱਖ ਸਾੜੀ ਜਾ ਰਹੇ ਆ, ਰੁੱਖਾਂ ਨੂੰ ਕੱਟੀ ਜਾ ਰਹੇ ਆ, ਭਈ ਰੁੱਖ ਲਾਓ। ਇਹ ਕਦੀ। ਸਤਿ ਸ਼੍ਰੀ ਅਕਾਲ ਦੋਸਤੋ, ਅਕਸਰ ਅਸੀਂ ਕਿਤਾਬਾਂ ਦੇ ਵਿੱਚ, ਅਖਬਾਰਾਂ ਦੇ ਵਿੱਚ, ਰਸਾਲਿਆਂ ਦੇ ਵਿੱਚ ਇਹ ਸੁਣਦੇ ਆ ਰਹੇ ਹਾਂ ਕਿ ਇਹ ਪੰਜਾਬ ਦੀ ਧਰਤੀ ਬੰਜਰ ਹੋਣ ਜਾ ਰਹੀ ਹੈ। ਥੋੜੇ ਦਿਨਾਂ ਤੱਕ ਫੇਸਬੁੱਕ ਤੇ ਇੱਕ ਨਾ ਬਹੁਤ ਪੋਸਟ ਜਿਹੜੀ ਘੁੰਮ ਰਹੀ ਹੈ, ਜਿਹਦੇ ਵਿੱਚ ਨੌ ਜ਼ਿਲ੍ਹਿਆਂ ਦੀ ਗੱਲ ਕੀਤੀ ਗਈ ਵੀ ਇਹ ਨੌ ਜ਼ਿਲ੍ਹੇ ਜਿਹੜੇ ਆ ਇਹਦੇ ਵਿੱਚ ਲਗਭਗ ਦੋ ਫੁੱਟ ਪਾਣੀ ਜਿਹੜਾ ਥੱਲੇ ਜਾ ਚੁੱਕਾ ਹੈ। ਕੀ ਵਾਕਿਆ ਕੋਈ ਖਤਰੇ ਦੀ ਘੰਟੀ ਹੈ? ਸਾਡੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ, ਭਾਈ ਦਾ ਨਾਮ ਭੁੱਲ ਗਿਆ ਮੈਨੂੰ।
ਕੀ।
ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਪੰਜਾਬੀ ਸਾਹਿਤ ਦੇ ਨਾਲ ਜੁੜੇ ਹੋਏ ਨੇ ਔਰ ਅਕਸਰ ਆਪਣੇ ਖੇਤਾਂ ਵਿੱਚ ਵੀ ਜ਼ਿਆਦਾ ਕੁਦਰਤ ਨੂੰ ਵੀ ਪਿਆਰ ਕਰਦੇ ਨੇ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਕਰਦੇ ਹਾਂ ਸਵਾਗਤ। ਮੇਰੇ ਨਾਲ ਨੇ ਸਰਦਾਰ ਕੀਰਤ ਪ੍ਰਤਾਪ ਸਿੰਘ ਜੀ ਪੰਨੂ ਸਾਹਿਬ। ਕਰਦੇ ਸਵਾਗਤ ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਵੀਰ ਗੁਰਦਿਆਲ ਸਿੰਘ ਜੀ ਤੁਹਾਡਾ, ਤੁਸੀਂ ਇੱਥੇ ਆਏ ਸਾਡੇ ਕੋਲ, ਤੇ ਤੁਹਾਡਾ ਸਾਰੀ ਟੀਮ ਦਾ ਮੇਰੇ ਤਹਿ ਦਿਲੋਂ ਸ਼ੁਕਰੀਆ ਜੀ।
ਜੀ ਜੀ। ਸੋਸ਼ਲ ਮੀਡੀਆ ਤੇ ਬਹੁਤ ਰੌਲਾ ਪੈ ਰਿਹਾ ਜੀ ਕਿ ਇਹ ਧਰਤੀ ਬੰਜਰ ਹੋਣ ਵਾਲੀ ਹੈ। ਵਾਕਈ ਧਰਤੀ ਕਦੀ ਬੰਜਰ ਹੋ ਸਕਦੀ ਹੈ?
ਵੀਰ ਜੀ, ਜਿਹੜੀ ਵੀ ਗੱਲ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ ਨਾ, ਬਿਲਕੁਲ ਸੱਚੀ ਚੱਲ ਰਹੀ ਹੈ।
ਹੂੰ
ਔਰ ਧਰਤੀ ਬੰਜਰ ਹੋਈ ਆ ਬਹੁਤ ਸਾਰੇ ਥਾਵਾਂ ਤੇ।
ਜੀ।
ਬਹੁਤ ਤੁਸੀਂ ਕੁਵੈਤ ਨੂੰ ਵੇਖ ਲਓ, ਜਾਰਡਨ ਨੂੰ ਵੇਖ ਲਓ, ਕਿਸੇ ਟਾਈਮ ਆਪਣੇ ਨਾਲ ਹੀ ਥਾਈਲੈਂਡ ਪੈਂਦਾ ਏਰੀਆ, ਇਹਨਾਂ 'ਚ ਵੀ ਪਾਣੀ ਦੀ ਸਮੱਸਿਆ ਇਥੋਪੀਆ 'ਚ ਬੜੀ ਬੁਰੀ ਤਰ੍ਹਾਂ ਆਈ ਹੈ।
ਹੂੰ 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 ਹੂੰ
ਜੇ ਪਾਣੀ ਨੂੰ ਅਸੀਂ ਅੱਜ ਨਹੀਂ ਸੰਭਾਲਦੇ ਤੇ ਸਾਡੇ ਸਾਹਮਣੇ ਉਹ ਦਿਨ ਦੂਰ ਨਹੀਂ ਕਿ ਜਦੋਂ ਜਿਸ ਹਿਸਾਬ ਨਾਲ ਪੰਜਾਬ ਦੇ ਲੋਕ ਪਾਣੀ ਦੀ ਵੇਸਟੇਜ ਕਰ ਰਹੇ ਆ ਔਰ ਰੁੱਖਾਂ ਦੀ ਕਟਾਈ ਕਰ ਰਹੇ ਆ, ਇਹ ਅਸੀਂ ਬੜੀ ਬੁਰੀ ਤਰ੍ਹਾਂ ਜ਼ਮੀਨ ਦੇ ਬੰਜਰ ਹੋਣ ਵੱਲ ਵਧ ਰਹੇ ਹਾਂ।
ਹੂੰ ਹੂੰ ਬੰਜਰ ਹੋਣ ਲੱਗ ਜਾ, ਕਿੱਡੀ ਕੁ ਵੱਡੀ ਖਤਰੇ ਦੀ ਘੰਟੀ ਹੈ?
ਵੇਖੋ ਵੀਰ ਜੀ, ਜੇ ਤੁਸੀਂ ਪੁਰਾਣੀਆਂ ਸੱਭਿਅਤਾ ਨੂੰ ਵੇਖੋ, ਸਭ ਤੋਂ ਜ਼ਿਆਦਾ ਪੰਜ ਸਾਢੇ ਪੰਜ ਹਜ਼ਾਰ ਸਾਲ ਪੁਰਾਣੀ ਹੜੱਪਾ ਸੱਭਿਅਤਾ ਨੂੰ ਵੇਖ ਲਓ, ਮੋਹਿੰਜੋਦੜੋ ਨੂੰ ਪਾਕਿਸਤਾਨ ਦੇ ਵਿੱਚ ਉਹਦੇ ਖੰਡਰਾਤ ਵੀ ਵੇਖੋ ਜਾ ਕੇ।
ਹੂੰ ਜੀ
ਤੇ ਇਹ ਸੱਭਿਅਤਾ ਵੀ ਕਿਸੇ ਟਾਈਮ ਜਦੋਂ ਵਿਕਸਿਤ ਹੋਈਆਂ ਸੀ, ਵਸੀਆਂ ਸੀ, ਤੇ ਪਾਣੀ ਦੇ ਕੰਢੇ ਜਾ ਕੇ ਵਸੀਆਂ ਸੀ।
ਬਿਲਕੁਲ ਬਿਲਕੁਲ।
ਔਰ ਇਹਨਾਂ ਦਾ ਉਜਾੜਾ ਵੀ ਤਾਂ ਹੀ ਪਿਆ ਹੋਊ ਜਦੋਂ ਪਾਣੀ ਨਹੀਂ ਰਿਹਾ ਹੋਊ।
ਹੂੰ।
ਫਤਿਹਪੁਰ ਸੀਕਰੀ ਆਪਦਾ ਟਿਕਾਣਾ ਬਣਾਇਆ ਸੀ ਅਕਬਰ ਨੇ, ਔਰ ਫਤਿਹਪੁਰ ਸੀਕਰੀ ਨੂੰ ਬਣਾਉਣ ਵਾਸਤੇ, ਉਸ ਸ਼ਹਿਰ ਨੂੰ ਡਿਵੈਲਪ ਕਰਨ ਵਾਸਤੇ ਉਹਨੇ ਉਸ ਜ਼ਮਾਨੇ 'ਚ ਕਰੋੜਾਂ ਰੁਪਈਆ ਖਰਚਿਆ ਸੀ, ਪਰ ਪਾਣੀ ਦੀ ਅਣਹੋਂਦ ਨੇ ਫਤਿਹਪੁਰ ਸੀਕਰੀ ਨੂੰ ਛੱਡਣਾ ਪਿਆ ਸੀ।
ਹੂੰ। ਜੀ। ਹੂੰ। ਹੂੰ।
ਤੇ ਸਾਨੂੰ ਇਹ ਨਾ ਹੁੰਦਾ ਹੋਵੇ ਵੀ ਅੱਜ ਤੇ ਅਸੀਂ ਜਿਹੜਾ ਪਾਣੀ ਵੇਸਟੇਜ ਕਰ ਰਹੇ ਹਾਂ, ਅਸੀਂ ਗੱਡੀਆਂ ਧੋਨੇ ਆ, ਜਦੋਂ ਘਰਾਂ ਦੇ ਵਿੱਚ ਸਾਡੀਆਂ ਲੇਡੀ ਉਹਨਾਂ ਨੂੰ ਮਨਾ ਵੀ ਕਰੀਦਾ, ਟੈਪਾਂ ਖੁੱਲੀਆਂ ਛੱਡ ਦਿੰਦੇ ਆ, ਕੋਈ ਪਾਣੀ ਦੀ ਪਰਵਾਹ ਹੀ ਨਹੀਂ ਕਰਦੇ, ਜਿਸ ਤਰ੍ਹਾਂ ਹੁੰਦਾ ਨਲੀ ਦੀ ਮਲੀ ਦੀ ਕਰਨੇ ਆ।
ਹੂੰ। ਹੂੰ।
ਇਹ ਪਾਣੀ ਦੀ ਇੱਕ ਇੱਕ ਬੂੰਦ ਦਾ ਹਿਸਾਬ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਦੇਣਾ ਪਊਗਾ।
ਹੂੰ।
ਅਸੀਂ ਚਲੋ ਸਾਡੀ ਤੇ ਉਮਰ ਇਸ ਟਾਈਮ ਪਚਵੰਜਾ ਸਾਲ ਮੇਰੀ ਆ, ਦਸ ਪੰਦਰਾਂ ਸਾਲ ਹੋਰ ਸਾਲ ਇੰਨਾ ਕੁ ਤੇ ਨਿਕਲ ਜੂਗਾ, ਪਰ ਆਉਣ ਵਾਲੀਆਂ ਨਸਲਾਂ ਜਿਹੜੀਆਂ ਉਹ ਸਾਨੂੰ ਕੋਸਣਗੀਆਂ, ਪਾਣੀ ਪੀ ਪੀ ਕੇ ਨਹੀਂ ਕੋਸਣਗੀਆਂ, ਮਿੱਟੀ ਹੱਥ 'ਚ ਫੜ ਕੇ ਕੋਸਣਗੀਆਂ, ਪਿਆਸੀਆਂ ਰਹਿ ਕੇ ਕੋਸਣਗੀਆਂ।
ਹੂੰ। ਹੂੰ। ਪਿਆਸਿਆਂ ਰਹਿ ਕੇ ਕੁਛ ਨਹੀਂ। ਤੁਸੀਂ ਗੱਲ ਕੀਤੀ ਘਰਾਂ ਦੀਆਂ, ਅਸੀਂ ਟੂਟੀਆਂ ਖੁੱਲੀਆਂ ਛੱਡ ਦਿੰਦੇ ਆ, ਕੱਪੜੇ ਧੋਣ ਲੱਗਿਆਂ ਹਜ਼ਾਰਾਂ ਲੀਟਰ ਪਾਣੀ ਵੇਸਟ ਕਰ ਦਿੰਦੇ ਆ, ਪਰ ਲੋਕ ਜ਼ਿਆਦਾਤਰ ਅੱਖ ਜਿਹੜੀ ਲੋਕਾਂ ਦੀ ਕਿਸਾਨਾਂ ਤੇ ਆ ਵੀ ਕਿਸਾਨ ਫਸਲਾਂ ਫਸਲੀ ਚੱਕਰਾਂ ਚੋਂ ਨਿਕਲਣਾ ਨਹੀਂ ਚਾਹੁੰਦੇ, ਝੋਨੇ ਤੇ ਕਣਕ ਤੇ ਅਸੀਂ ਜਿਹੜੇ ਆ ਨਿਰਭਰ ਹੋ ਗਏ।
ਹੂੰ ਉਹਦੇ 'ਚ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਵੇਖੋ, ਕਿਸਾਨ ਨੂੰ ਪਾਣੀ ਚਾਹੀਦਾ ਝੋਨੇ ਦੇ ਉੱਤੇ ਸਿਰਫ ਤਿੰਨ ਮਹੀਨੇ,
ਜੀ। ਹੂੰ।
ਤੇ ਸਾਲ ਦੇ ਵਿੱਚ ਬਾਰਾਂ ਮਹੀਨੇ ਹੁੰਦੇ ਆ, ਬਾਕੀ ਸਾਰਾ ਸਾਲ ਕਿਸਾਨ ਪਾਣੀ ਵੇਸਟ ਨਹੀਂ ਕਰਦਾ।
ਬਿਲਕੁਲ। ਹੂੰ।
ਕਿਸਾਨ ਨੂੰ ਝੋਨੇ ਚੋਂ ਕੱਢਣਾ ਵਾ ਤੇ ਬੜਾ ਸੌਖਾ ਜਿਹਾ ਤਰੀਕਾ, ਤੁਸੀਂ ਬਾਸਮਤੀ ਲਵਾਉਣੀ ਸ਼ੁਰੂ ਕਰ ਦਿਓ, ਬਾਸਮਤੀ ਦੀ ਸਬਸਿਡੀ ਦੇਣੀ ਸ਼ੁਰੂ ਕਰ ਦਿਓ।
ਹੂੰ। ਹੂੰ। ਹੂੰ।
ਸਬਸਿਡੀ ਨਹੀਂ ਦਿੰਦੇ ਤੇ ਉਹਦਾ ਸਮਰਥਨ ਮੁੱਲ ਦੇਣਾ ਸ਼ੁਰੂ, ਐਮਐਸਪੀ ਮਿਲਣੀ ਡੇ ਪਏ ਤੇ ਲੋਕ ਆਪੇ ਬਾਸਮਤੀ ਤੇ ਹੀ ਪਾਣੀ ਕੰਟਰੋਲ ਹੋ ਜਾਊਗਾ।
ਹੂੰ। ਹੂੰ।
ਜੇ ਸਰਕਾਰਾਂ ਸਿਰ ਹੋਣ ਤੇ ਬੜਾ ਕੁਝ ਹੋ ਸਕਦਾ।
ਹੂੰ।
ਹੁਣ ਤੇ ਕਿਸਾਨ ਜਥੇਬੰਦੀਆਂ ਵੀ ਪਾਣੀ ਨੂੰ ਲੈ ਕੇ ਸਿਰ ਹੋ ਰਹੀਆਂ। ਅਬ ਤੁਸੀਂ ਮੇਰੇ ਪਿੱਛੇ ਦੇਖ ਰਹੇ ਜੇ, ਅੱਜ ਤਰ੍ਹਾਂ ਆਪਾਂ ਬੈੱਡ ਬਣਾਉਣੇ ਆ ਪਾਣੀ ਦਾ, ਇਹ ਉਹ ਬੈੱਡ ਆ ਜਿਹੜਾ ਟਰੈਕਟਰਾਂ ਦੇ ਨਾਲ ਘੋਲ ਕੇ ਬਣਾਇਆ ਗਿਆ।
ਜੀ। ਜੀ।
ਇਹਨੂੰ ਕੱਦੂ ਕਹਿੰਦੇ ਸਾਡੀ ਭਾਸ਼ਾ 'ਚ, ਪਤਾ ਨਹੀਂ ਹੋਰ ਕਿਤੇ ਕੋਈ ਇਹਨੂੰ ਦੰਦਾਲ ਵੀ ਬੋਲਦੇ ਆ, ਕਿਤੇ ਲਹਿੰਦੇ ਪੰਜਾਬ 'ਚ ਕੀ ਬੋਲਦੇ ਮੈਨੂੰ ਨਹੀਂ ਪਤਾ।
ਹੂੰ। ਹੂੰ। ਜੀ ਜੀ। ਹੂੰ।
ਇਹ ਫਰਸ਼ ਵਾਂਗੂ ਬਣ ਜਾਂਦਾ, ਇਹ ਪਾਣੀ ਰਿਚਾਰਜ ਨਹੀਂ ਹੋਣਾ ਜ਼ਮੀਨ ਦੇ ਥੱਲੇ, ਇਹਦਾ ਵਾਸ਼ਪੀਕਰਨ ਹੋ ਜਾਣਾ।
ਹੂੰ। ਹੂੰ। ਹੂੰ।
ਔਰ ਜਦੋਂ ਧਰਤੀ ਸਾਡੀ ਰਿਚਾਰਜ ਨਾ ਆਈ ਥੱਲਿਓਂ ਤੇ ਉਹ ਪਾਣੀ ਦੀ ਸਾਨੂੰ ਆਉਂਦਾ ਨਹੀਂ।
ਹਾਂ ਹਾਂ।
ਮੈਂ ਕਿੰਨੀ ਕੁ ਮੇਰੀ ਉਮਰ ਆ, ਮੈਂ ਇਹਨਾਂ ਤੀਹਾਂ ਸਾਲਾਂ ਦੇ ਵਿੱਚ ਦੇਖਿਆ, ਅਸੀਂ ਬਾਰਿਸ਼ ਹੋਣੀ ਜਿੱਥੇ ਛੋਟੀਆਂ ਛੋਟੀਆਂ ਛਪੜੀਆਂ 'ਚ ਪਾਣੀ ਇਕੱਠਾ ਹੋਣਾ, ਉੱਥੇ ਵੀ ਮੱਛੀਆਂ ਪੈਦਾ ਹੋ ਜਾਂਦੀਆਂ ਹੁੰਦੀਆਂ ਸੀ।
ਬਿਲਕੁਲ ਬਿਲਕੁਲ।
ਅੱਜ ਅੱਜ ਤੁਸੀਂ ਇਹ ਵੇਖ ਲਿਓ ਵੀ ਕੋਈ ਨਦੀ ਨਾਲਾ, ਮੈਂ ਕਹਿੰਦਾ ਤੁਸੀਂ ਕੱਸੀਆਂ ਸੀ ਛੋਟੀਆਂ ਛੋਟੀਆਂ, ਛੋਟੇ ਛੋਟੇ ਚੋਅ, ਛੋਟੇ ਛੋਟੇ ਨਾਲੇ, ਸਾਡੀਆਂ ਰੋਹੀਆਂ ਹੈਂ, ਇਹਨਾਂ ਚੋਂ ਛੱਪੜਾਂ ਚੋਂ ਪਾਣੀ ਸੁੱਕ, ਇਹਨਾਂ ਛੱਡੋ, ਸਾਡੀਆਂ ਅੱਖਾਂ 'ਚੋਂ ਵੀ ਸੁੱਕ ਗਿਆ।
ਹੂੰ। ਹੂੰ। ਬਿਲਕੁਲ, ਅੱਖਾਂ ਚੋਂ ਵੀ ਸੁੱਕ ਗਿਆ। ਕੀ ਕਾਰਨ ਮੰਨਦੇ ਹੋ ਪਾਣੀ ਦਾ ਥੱਲੇ ਜਾਣਾ ਜਾਂ ਵੇਖੋ ਅੱਜ ਟੈਂਪਰੇਚਰ ਦੀ ਆਪਾਂ ਗੱਲ ਕਰੀਏ, ਟੈਂਪਰੇਚਰ ਲਗਭਗ ਛਿਆਲੀ ਸੰਤਾਲੀ ਪਹੁੰਚ ਗਿਆ ਤੇ ਮੇਰਾ ਖਿਆਲ ਹੈ ਵੀ ਜੇ ਇਹੀ ਹਾਲ ਰਿਹਾ ਤੇ ਥੋੜੇ ਸਮੇਂ ਤੱਕ ਸਾਨੂੰ ਪਚਵੰਜਾ ਅਠਵੰਜਾ ਤੱਕ ਵੀ ਜਾ ਸਕਦਾ। ਕਿਵੇਂ ਦੇਖਦੇ
ਬੜਾ ਸੋਹਣਾ ਵੀਰ ਜੀ ਤੁਸੀਂ ਸਵਾਲ ਕੀਤਾ। ਤੁਹਾਡੇ ਸਵਾਲ ਦੋ ਬਣਦੇ, ਇੱਕ ਤਾਂ ਐਨਵਾਇਰਮੈਂਟ ਨੂੰ ਲੈ ਕੇ ਬਣਦਾ, ਇੱਕ ਪਾਣੀ ਨੂੰ ਲੈ ਕੇ ਬਣਦਾ।
ਜੀ?
ਵੇਖੋ, ਇਹ ਚੜ੍ਹਦੇ ਪੰਜਾਬ ਦੀ ਸਮੱਸਿਆ ਇਹ ਆ ਕਿ ਇਹਨੂੰ ਜਿੰਨਾ ਸਿੰਚਾਈ ਵਾਸਤੇ ਪਾਣੀ ਚਾਹੀਦਾ ਸੀ ਨਾ, ਉੱਨੀ ਸੌ ਸੱਠ ਦੀ ਜਿਹੜਾ ਰੈਵੋਲੂਸ਼ਨ ਆਇਆ ਹਰੀ ਕ੍ਰਾਂਤੀ ਦਾ, ਉਦੋਂ ਬਾਅਦ ਇਹਨੂੰ ਪਾਣੀ ਤੇ ਚਾਹੀਦਾ ਸੀ ਨਹਿਰਾਂ ਦਾ, ਹੈ ਉਹ ਤੇ ਸਾਨੂੰ ਪ੍ਰੋਪਰ ਪਾਣੀ ਨਹੀਂ ਦਿੱਤਾ ਗਿਆ ਤੇ ਸਾਨੂੰ ਦੇ ਦਿੱਤੇ ਗਿਆ ਟਿਊਬਵੈੱਲ।
ਹੂੰ ਹੂੰ ਜੀ, ਹੂੰ ਹੂੰ
ਅੱਜ ਜਿਹੜਾ ਚੌਦਾਂ ਲੱਖ ਟਿਊਬਵੈੱਲ ਪੰਜਾਬ ਦੇ ਵਿੱਚ ਧਰਤੀ ਦੀ ਹਿੱਕ ਤੇ ਜੋਕਾਂ ਵਾਂਗੂ ਚੱਲ ਰਿਹਾ ਨਾ, ਉਹ ਤੇ ਇੱਕ ਸਾਈਡ ਆ, ਉਹ ਤੇ ਸਿਰਫ ਤਿੰਨ ਮਹੀਨੇ ਚੱਲਦਾ।
ਹੂੰ ਹੂੰ ਬਿਲਕੁਲ, ਹੂੰ
ਔਰ ਜਿਹੜਾ ਪਾਣੀ ਅਸੀਂ ਸ਼ਹਿਰਾਂ ਦੇ ਵਿੱਚ ਹਰ ਘਰ ਦੇ ਵਿੱਚ ਟੈਂਕੀਆਂ ਦੇ ਵਿੱਚ ਸੁੱਟ ਕੇ ਵੇਸਟੇਜ ਕਰਦੇ ਹਾਂ, ਗੱਡੀਆਂ ਧੋਣ ਤੇ ਵੇਸਟੇਜ ਕਰਦੇ ਹਾਂ, ਫਰਸ਼ਾਂ ਧੋਣ ਤੇ ਵੇਸਟੇਜ ਕਰਦੇ ਹਾਂ, ਹੈਂ ਉਹ ਇੰਨਾ ਜ਼ਿਆਦਾ ਵੇਸਟ ਕਰੀ ਜਾਂਦੇ ਆ।
ਹੂੰ
ਕਿਸਾਨ ਤੇ ਉਹਦੇ ਬਰਾਬਰ ਜੇ ਦਿੱਲੀ 'ਚ ਧੂੰਆਂ ਜਾਂਦਾ ਤੇ ਉਹ ਵੀ ਕਿਸਾਨਾਂ ਦਾ ਨਾਂ ਲੱਗ ਜਾਂਦਾ, ਜੇ ਧਰਤੀ 'ਚ ਪਾਣੀ ਥੱਲੇ ਜਾ ਰਿਹਾ ਤੇ ਉਹ ਵੀ ਕਿਸਾਨਾਂ ਦਾ ਨਾਂ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਕਿਸਾਨ ਇਹਦੇ ਇੰਨੇ ਜ਼ਿੰਮੇਵਾਰ ਨਹੀਂ ਹੈਗੇ ਜਿੰਨੇ ਅਸੀਂ ਲੋਕ ਵੀ ਆ ਸਾਰੇ ਜਿਹੜੇ।
ਹੂੰ
ਇਹ ਸਾਨੂੰ ਹਰ ਚੀਜ਼ ਨੂੰ ਇੱਕ ਮੁੱਦਾ ਕਿਸਾਨਾਂ ਤੇ ਪਾਇਆ ਨਹੀਂ ਗੱਲ ਚੱਲਣੀ।
ਹੂੰ
ਦੂਜੀ ਗੱਲ ਇਹ ਆ, ਦਰਖਤ ਸਾਰੇ ਕਿਸਾਨਾਂ ਨੇ ਨਹੀਂ ਵੱਢਦੇ, ਹੈਂ।
ਹੂੰ
ਕਿਸਾਨ ਤੇ ਅੱਜ ਵੀ ਦਰਖਤਾਂ ਜਿੱਥੇ ਤੁਸੀਂ ਬੈਠੇ ਜੇ, ਇਹ ਟਿਊਬਵੈੱਲ ਦੇ ਉੱਤੇ ਵੀ ਚਾਰ ਪੰਜ ਦਰਖਤ ਲੱਗੇ ਨੇ ਖਾਲੀ ਜਗ੍ਹਾ 'ਚ।
ਹੂੰ
ਆਹ ਨਹਿਰ ਜਾ ਰਹੀ ਆ, ਇਸ ਨਹਿਰ ਦੇ ਉੱਤੇ ਉੱਤੇ ਜੰਗਲਾਤ ਮਹਿਕਮਾ ਸਾਰਾ ਜ਼ੋਰ ਲਾ ਲਿਆ, ਜੰਗਲਾਤ ਮਹਿਕਮੇ ਨੇ, ਲੋਕ ਦਰਖਤ ਕੱਟਣੋਂ ਨਹੀਂ ਹਟਦੇ।
ਹੂੰ ਹੂੰ ਹੂੰ
ਇੱਥੇ ਬੜੀਆਂ ਬੜੀਆਂ ਟਾਹਲੀਆਂ ਸੀ, ਕਿੱਕਰਾਂ ਸੀ, ਬੜੇ ਬੜੇ ਪੁਰਾਣੇ ਪਿੱਪਲ ਬੋਹੜ ਲੋਕਾਂ ਨੇ ਉਹ ਵੱਢ ਲਏ।
ਬਿਲਕੁਲ। ਇੱਕ ਚੀਜ਼ ਹੋਰ ਤੁਹਾਨੂੰ ਤੁਹਾਡੀ ਨੌਲੇਜ ਚ ਲਿਆਵਾਂ ਵੀ ਅੱਜ ਅਸੀਂ ਡਿਵੈਲਪਮੈਂਟ ਡਿਵੈਲਪਮੈਂਟ ਦੇ ਨਾਂ ਤੇ ਕਿੰਨੀਆਂ ਕਿੰਨੀਆਂ ਸੜਕਾਂ ਬਣਾ ਲਈਆਂ, ਕਿੰਨੇ ਕਿੰਨੇ ਬ੍ਰਿਜ ਬਣਾ ਲਏ, ਪੁਲ ਬਣਾ ਲਏ, ਹਨਾ, ਪਰ ਜਿੰਨੇ ਰੁੱਖ ਸਰਕਾਰ ਨੇ ਕੱਟੇ ਆ ਡਿਵੈਲਪਮੈਂਟ ਦੇ ਨਾਂ ਤੇ ਓਨੇ ਲੱਗੇ ਨਹੀਂ। ਕਿਉਂ ਲੱਗਦਾ ਨਹੀਂ ਵੀ ਸਰਕਾਰ ਨੂੰ ਪਹਿਲਾਂ ਤਾਂ ਰੁੱਖ ਤਿਆਰ ਕਰਨੇ ਚਾਹੀਦੇ ਸੀ, ਬੂਟੇ ਤਿਆਰ ਕਰਨੇ ਚਾਹੀਦੇ ਵੀ ਇੰਨੇ ਅਸੀਂ ਵੱਢਣੇ ਆ ਤੇ ਇਹਦੋਂ ਅਸੀਂ ਤਿੰਨ ਗੁਣਾ ਜਾਂ ਦੋ ਗੁਣਾ ਵੱਧ ਲਗਾਉਣੇ ਵੀ ਆ? ਲੱਗਦਾ ਨਹੀਂ ਵੀ ਇਹ ਵੀ ਕਿਤੇ ਨਾ ਕਿਤੇ ਕਾਰਨ ਹੋ ਗਿਆ?
ਇਹ ਵੀਰ ਜੀ ਬਹੁਤ ਵੱਡਾ ਕਾਰਨ ਆ ਜਿਹੜੀ ਤੁਸੀਂ ਗੱਲ ਕੀਤੀ ਆ। ਇਸ ਪ੍ਰਤੀ ਇਹ ਲੋਕਾਂ 'ਚ ਹੀ ਅਸੀਂ ਨਹੀਂ ਕਹਿ ਸਕਦੇ ਵੀ ਇਹ ਨਾ ਹੁੰਦਾ ਵੀ ਇਹ ਐਨਵਾਇਰਮੈਂਟ ਨੂੰ ਲੈ ਕੇ, ਇਸ ਪ੍ਰਤੀ ਸਰਕਾਰਾਂ ਵੀ ਅਵੇਸਲੀਆਂ ਨੇ ਬਹੁਤ ਜ਼ਿਆਦੀਆਂ।
ਹੂੰ
ਇਹ ਤੁਹਾਡੀ ਬੜੀ ਪਿਆਰੀ ਗੱਲ ਆ ਕਿ ਜਦੋਂ ਅਸੀਂ ਕੋਈ ਜੀਟੀ ਰੋਡ ਨੂੰ ਡਿਵੈਲਪ ਕਰਦੇ ਆ ਜਾਂ ਉਹਨੂੰ ਅਸੀਂ ਉੱਥੋਂ ਹਜ਼ਾਰਾਂ ਲੱਖਾਂ ਦਰਖਤ ਕੱਟ ਦਿੰਦੇ ਆ, ਜਦੋਂ ਉਹਦਾ ਅਲਟਮ ਕੋਈ ਹੈ ਨਹੀਂ ਸਾਡੇ ਕੋਲ, ਅਸੀਂ ਉਹ ਦਰਖਤ ਦੁਬਾਰਾ ਲਾਉਂਦੇ ਹੀ ਨਹੀਂ।
ਜੀ, ਲਾਉਂਦੇ ਨਹੀਂ। ਬਿਲਕੁਲ ਬਿਲਕੁਲ।
ਹਾਂ, ਸਾਨੂੰ ਅੱਜ ਕਿਉਂਕਿ ਦਰਖਤ ਆਪਣੀਆਂ ਜੜ੍ਹਾਂ 'ਚ ਬੜਾ ਕੋਈ ਸੰਭਾਲ ਲੈਂਦੇ, ਦਰਖਤ ਜਿਹੜੀ ਆ ਐਨਵਾਇਰਮੈਂਟ ਨੂੰ ਜਾਂ ਜਿਹੜੇ ਸਾਡੇ ਬੱਦਲ ਆਉਣ ਵਾਸਤੇ, ਜੋ ਅੱਜ ਵੀ ਤੁਸੀਂ ਜਾਂ ਯੂਪੀ ਜਾਓ ਜਾਂ ਉੱਤਰਾਖੰਡ ਨੂੰ ਜਾਓ, ਉਹਨਾਂ ਸਟੇਟਾਂ ਦੇ ਵਿੱਚ ਦਰਖਤ ਕੱਟਣ ਨੂੰ ਕਤਲ ਮੰਨਦੇ ਆ।
ਹੂੰ
ਤੇ ਸਾਡੇ ਇੱਥੇ ਆਸਥਾ ਇਹ ਆ ਅਸੀਂ ਇੱਕ ਉਹ ਪਿੱਪਲ ਜਾਂ ਬੋਹੜ ਜਿਹਨੂੰ ਅਸੀਂ ਜਿਹੜਾ ਸਾਨੂੰ ਰਾਤ ਵੀ ਐਨਰਜੀ ਦਿੰਦਾ, ਦੂਜਾ ਆਕਸੀਜਨ ਦਿੰਦਾ, ਤੇ ਉਹ ਕਾਰਬਨ ਡਾਈਆਕਸਾਈਡ ਗੈਸ ਹਜ਼ਾਰਾਂ ਟਨ ਖਾ ਜਾਂਦਾ, ਅਸੀਂ ਉਹਨੂੰ ਇਹ ਆਖ ਦਿੰਦੇ ਆ ਇਹ ਬਾਬਿਆਂ ਨੂੰ ਦਾਨ ਕਰ ਦਿਓ।
ਹੂੰ
ਤੇ ਅਗਾੜੀ ਬਾਬੇ ਵੀ ਸਾਡੇ ਗੁੱਸਾ ਨਾ ਕਰ ਲੈਣ ਇਸ ਚੀਜ਼ ਦਾ, ਉਹ ਇਹ ਨਹੀਂ ਕਹਿੰਦੇ ਵੀ ਚਲੋ ਸਾਨੂੰ ਦਾਨ ਕੀਤਾ ਤੇ ਅਸੀਂ ਕਹਿੰਦੇ ਵੀ ਇਹਦੇ ਥੱਲੇ ਕੋਈ ਬਹੂਗਾ, ਅਸੀਂ ਇਹਦੀ ਹਿਫਾਜ਼ਤ ਕਰਦੇ ਹਾਂ, ਉਹਨੂੰ ਵੱਢ ਕੇ ਲੈ ਜਾਂਦੇ ਲੰਗਰ ਵਾਸਤੇ।
ਹੂੰ ਬਿਲਕੁਲ ਬਿਲਕੁਲ।
ਹੈਂ, ਜਿੰਨਾ ਚਿਰ ਸਾਡੀ ਸੋਚ ਨਹੀਂ ਨਾ ਬਦਲਦੀ, ਰੁੱਖ ਸਾਨੂੰ ਪੁੱਤਾਂ ਵਾਂਗੂ ਸਾਂਭਣੇ ਪੈਣਗੇ।
ਹੂੰ ਹੂੰ
ਰੁੱਖ ਤੇ ਪੁੱਤ ਦਾ ਜਿੰਨਾ ਚਿਰ ਫਰਕ ਨਹੀਂ ਨਾ ਮਿਟਿਆ, ਤੁਸੀਂ ਇਸ ਧਰਤੀ ਨੂੰ, ਤੁਸੀਂ ਕਹਿੰਦੇ ਜੇ, ਮੈਂ ਕਹਿੰਦਾ ਬੜੀ ਬੁਰੀ ਤਰ੍ਹਾਂ ਬੰਜਰ ਬਣ ਜਾ ਰਹੀ ਆ।
ਹੂੰ ਹੂੰ
ਜਿਹੜੀ ਬੀਬੀਸੀ ਦੀਆਂ ਰਿਪੋਰਟਾਂ ਵਾ, ਨਾਸਾ ਦੀਆਂ ਰਿਪੋਰਟਾਂ ਵਾ, ਯੂਐਨਓ ਦੇ ਜਿਹੜੀਆਂ ਤੁਸੀਂ ਰਿਪੋਰਟਾਂ ਪੜ੍ਹੋ, ਉੱਨੀ ਸੌ ਪੈਂਤੀ ਚ ਬਹੁਤ ਔਖਾ ਹੋ ਜਾਣਾ ਕੰਮ।
ਹੂੰ ਜੀ ਹੂੰ ਹੂੰ ਉੱਨੀ ਸੌ ਪੈਂਤੀ ਤੋਂ ਜੀ ਦੋ ਹਜ਼ਾਰ ਪੈਂਤੀ, ਦੋ ਹਜ਼ਾਰ ਪੈਂਤੀ ਤੇ ਇਹ ਵੀ ਗੱਲ ਸੁਣੀ ਜਾ ਰਹੀ ਵੀ ਤੁਹਾਨੂੰ ਪੀਣ ਵਾਲਾ ਪਾਣੀ ਜਿਹੜਾ ਉਹ ਵੀ ਘੱਟੋ ਘੱਟ ਹਜ਼ਾਰ ਫੁੱਟ ਤੇ ਜਾ ਕੇ ਮਿਲਣਾ।
ਉਹਦਾ ਦੋ ਨਹੀਂ ਉੱਨੀ ਸੌ ਪੈਂਤੀ ਚ ਨਾ, ਦੋ ਹਜ਼ਾਰ ਪੈਂਤੀ ਦਾ, ਹਾਂ ਦੋ ਹਜ਼ਾਰ ਪੈਂਤੀ ਦੇ ਵਿੱਚ ਸਾਡਾ। ਭਾਜੀ ਰਾਜਸਥਾਨ ਮੈਂ ਵੇਬਰਿਜ ਦਾ ਕੰਮ ਕਰਦਾ ਸੀ, ਕੰਡਿਆਂ ਦਾ, ਵੱਡੇ ਕੰਡਿਆਂ ਦਾ।
ਜੀ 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 ਜੀ
ਮੈਨੂੰ ਬਹੁਤ ਰਾਜਸਥਾਨ ਘੁੰਮਣ ਦਾ ਮੇਰਾ ਮੌਕਾ ਮਿਲਿਆ। ਮੈਂ ਬੜੇ ਕੰਮ ਕੀਤੇ ਜ਼ਿੰਦਗੀ 'ਚ। ਮੈਂ ਗੁਜਰਾਤ ਢਾਬਾ ਵੀ ਚਲਾਉਂਦਾ ਰਿਹਾ।
ਹੂੰ
ਮੈਂ ਜਿਉਂ ਹੀ ਅਸੀਂ ਇੱਥੋਂ ਟੱਪਦੇ ਆ ਨਾ ਗੰਗਾ ਨਗਰ ਤੋਂ, ਤੇ ਆਹ ਜਿਹੜਾ ਨਹਿਰਾਂ ਦਾ ਪਾਣੀ ਹੈ ਨਾ, ਜਿਹੜਾ ਬੁੱਢੇ ਨਾਲੇ ਦਾ ਗੰਦਾ ਪਾਣੀ ਇਸ ਨਹਿਰ 'ਚ ਆ ਰਿਹਾ ਸਤਲੁਜ ਦਰਿਆ ਦੇ ਉਹਦੇ ਵਿੱਚ, ਇਹ ਪਾਣੀ ਉੱਥੇ ਨਹਿਰਾਂ ਦੇ ਰੂਪ 'ਚ ਆ ਰਿਹਾ।
ਹੂੰ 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 ਹੂੰ
ਇਸੇ ਪਾਣੀ ਨੂੰ ਲੋਕ ਸਟੋਰ ਕਰਦੇ ਆ ਖੂਹੀਆਂ ਦੇ ਵਿੱਚ, ਜਿਹਦੇ ਵਿੱਚ ਫਟਕੜੀ ਸੁੱਟਦੇ ਆ।
ਬਿਲਕੁਲ ਬਿਲਕੁਲ। ਹੂੰ
ਫਟਕੜੀ ਸੁੱਟ ਕੇ ਤੇ ਉਹ ਲੋਕ ਇਹਨੂੰ ਪੀਂਦੇ ਆ। ਜਿਹੜੇ ਘੜੇ ਆ ਨਾ, ਉਹਨਾਂ ਲੋਕਾਂ ਰੋਕ ਰੱਖੇ ਆ, ਘੜਿਆਂ ਦੇ ਉੱਤੇ ਛੋਟੇ ਛੋਟੇ ਲੋਟੇ ਰੱਖੇ ਆ।
ਹੂੰ ਹੂੰ
ਉਹ ਐ ਲੋਟੇ ਨੂੰ ਐ ਪਾਣੀ ਨਾਲ ਭਰਦੇ ਆ ਤੇ ਐ ਕਰਕੇ ਮੂੰਹ ਉੱਪਰ ਚੁੱਕ ਕੇ ਪਾਉਂਦੇ ਆ। ਇੱਕ ਬੂੰਦ ਪਾਣੀ ਦੀ ਵੇਸਟ ਨਹੀਂ ਕਰਦੇ।
ਬਿਲਕੁਲ।
ਉਹਨਾਂ ਲੋਕਾਂ ਨੂੰ, ਉਹਨਾਂ ਵਾਸਤੇ ਇੱਕ ਬੂੰਦ ਵੀ ਸੋਨੇ ਦੀ ਆ ਪਾਣੀ ਦੀ।
ਜੀ ਜੀ।
ਔਰ ਅਸੀਂ ਸਵੇਰੇ ਚੂਲੀ ਕਰਨ ਲੱਗੇ, ਇੱਕ ਬਰੱਸ਼ ਕਰਨ ਲੱਗੇ ਹੀ ਨਾ ਲੱਗੇ ਹੀ ਨਾ ਸੌ ਲੀਟਰ ਪਾਣੀ ਵੇਸਟ ਕਰ ਦਿੰਦੇ, ਸੌ ਲੀਟਰ ਪਾਣੀ ਵੇਸਟ ਕਰ ਦਿੰਦੇ ਆ।
ਹੂੰ ਫਲੈਸ਼ਾਂ ਕਿੰਨਾ ਕਿੰਨਾ ਰੋੜ ਦਿੰਦੇ ਆ। ਬਿਲਕੁਲ।
ਸਾਨੂੰ ਇਹਦਾ ਕਿਤੇ ਕਿਤੇ ਖਮਿਆਜਾ ਭੁਗਤਣਾ ਪਊ, ਔਰ ਬੜੀ ਬੁਰੀ ਤਰ੍ਹਾਂ ਭੁਗਤਣਾ।
ਭੁਗਤਣਾ ਪਊ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਠੀਆਂ ਕਾਰਾਂ ਤੇ ਬੱਚਿਆਂ ਨੂੰ ਦੇ ਜਾਂਗੇ, ਪਰ ਪਾਣੀ ਕਿੱਥੋਂ ਦੇਵਾਂਗੇ?
ਨਹੀਂ ਦੇ ਸਕਦੇ। ਪਾਣੀ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਅਸੀਂ ਤਿਆਰ ਨਹੀਂ ਕਰ ਸਕਦੇ।
ਹੂੰ ਹੂੰ
ਪਾਣੀ ਕੁਦਰਤੀ ਆ, ਕੁਦਰਤੀ ਇਹਨੂੰ ਤਿਆਰ ਕਰਦੀ ਆ। ਇਹਦਾ ਜੇ ਪਾਣੀ ਪੀਣ ਵਾਲਾ ਤੇ ਸਾਡੇ ਕੋਲ ਸਿਰਫ ਸੱਤ ਪਰਸੈਂਟ ਪਾਣੀ ਆ ਜਿਹੜਾ ਉਹ ਵੀ ਕੁਦਰਤ ਦੀ ਦੇਣ। ਨਾ ਅਸੀਂ ਸਮੁੰਦਰਾਂ ਦਾ ਪਾਣੀ ਵਰਤ ਸਕਦੇ ਹਾਂ, ਨਾ ਹੀ ਗਲੇਸ਼ੀਅਰਾਂ ਦਾ ਪਾਣੀ ਵਰਤ ਸਕਦੇ ਹਾਂ, ਔਰ ਨਾ ਇਸ ਪਾਣੀ ਨੂੰ ਅਸੀਂ ਕਿਸੇ ਤਕਨੀਕ ਨਾਲ ਬਣਾ ਹੀ ਸਕਦੇ ਹਾਂ।
ਹੂੰ ਹੂੰ ਜੀ ਜੀ ਜੀ। ਕਿ ਇੱਕ ਨਾ ਇੱਕ ਹੋਰ ਚੀਜ਼ ਸੁਣੀ ਸੀ ਮੈਂ ਵੀ, ਪਾਣੀ ਨੂੰ ਰੀਚਾਰਜ ਕੀਤਾ ਜਾ ਸਕਦਾ, ਕਿ ਬਰਸਾਤੀ ਪਾਣੀ ਜਦੋਂ ਜ਼ਮੀਨ ਤੇ ਖੜਾ ਹੁੰਦਾ ਉਹਨੂੰ ਕਿਸੇ ਤਰੀਕੇ ਨਾਲ ਰੀਚਾਰਜ ਕੀਤਾ ਜਾ ਸਕਦਾ ਪੀਣ ਵਾਸਤੇ ਜਾਂ ਸਟੋਰ ਕੀਤਾ ਜਾ ਜਾਂ ਧਰਤੀ ਦੇ ਵਿੱਚ ਰੀਚਾਰਜ ਕੀਤਾ ਜਾ ਸਕਦਾ।
ਹੋਰ ਚੀਜ਼ਾਂ ਜਿਹੜੀਆਂ ਬਿਲਕੁਲ ਜੀ, ਜੇ ਅਸੀਂ ਕਰਾਂਗੇ ਤੇ ਕੀਤਾ ਜਾ ਸਕਦਾ। ਮੈਂ ਰਾਜਸਥਾਨ ਦੇ ਵਿੱਚ ਉਹ ਏਰੀਏ ਦੇਖੇ ਆ ਜਿੱਥੇ ਉਹਨਾਂ ਨੇ ਖੂਹ ਬਣਾਏ ਨੇ, ਪਰ ਖੂਹਾਂ ਦੇ ਵਿੱਚ ਬਰਸਾਤ ਦਾ ਪਾਣੀ ਇਕੱਠਾ ਕਰਕੇ ਉਸ ਨੂੰ ਪੀਣ ਵਾਸਤੇ ਵਰਤਦੇ ਆ।
ਹੂੰ ਹੂੰ
ਬੜੀ ਜੇ ਅਸੀਂ ਇਸ ਬੰਨੇ ਅਵੇਅਰ ਹੋ ਜਾਂਦੇ ਆ ਕਿ ਪਾਣੀ ਨੂੰ ਧਰਤੀ ਥੱਲੇ ਅਸੀਂ ਭੇਜਣਾ ਵਾ, ਪੰਜਾਬ ਦਾ ਜਿਸ ਤਰ੍ਹਾਂ ਅਸੀਂ ਪਾਣੀ ਆ ਜੇ ਇੱਕ ਫੁੱਟ ਕੱਢਦੇ ਆ ਤੇ ਸਾਨੂੰ ਅੱਧਾ ਫੁੱਟ ਇਹਨੂੰ ਰਿਚਾਰਜ ਕਰਨ ਦਾ ਵੀ ਬਣਾਉਣਾ ਚਾਹੀਦਾ।
ਹੂੰ ਹੂੰ
ਪਿੰਡਾਂ ਦੇ ਵਿੱਚ ਸਾਨੂੰ ਬਣਾਉਣੇ ਪੈਣਗੇ, ਖੂਹ ਬਣਾਉਣੇ ਪੈਣਗੇ, ਰਿਚਾਰਜ ਦੇ ਤਰੀਕੇ ਅਪਣਾਉਣੇ ਪੈਣਗੇ।
ਹੂੰ
ਸਰਕਾਰਾਂ ਜੇ ਇਹਦੇ ਵਾਸਤੇ ਲੋਕਾਂ 'ਚ ਅਵੇਅਰਨੈਸ ਪੈਦਾ ਕਰਨ, ਕੋਈ ਸਮਾਜਿਕ ਜਥੇਬੰਦੀਆਂ ਜਿਹੜੀਆਂ, ਸਾਰੇ ਲੋਕ ਹਮਲਾ ਮਾਰਨਗੇ, ਉਹ ਫਿਰ ਅਸੀਂ
ਹੂੰ ਹੂੰ ਜੇ ਤੁਹਾਡੇ ਯਾਦ ਹੋਵੇ ਵੀ ਇਹ ਪਾਣੀ ਨੂੰ ਰਿਚਾਰਜ ਕਿਵੇਂ ਕੀਤਾ ਜਾ ਸਕਦਾ, ਕਿਤੇ ਪੜ੍ਹਿਆ ਹੋਵੇ ਜਾਂ ਸੁਣਿਆ ਹੋਵੇ ਜਾਂ ਰਾਜਸਥਾਨ 'ਚ ਕੁਝ ਵੇਖਿਆ ਹੋਵੇ, ਉਹ ਕਿਹੜਾ ਤਰੀਕਾ ਜਿਹਦੇ ਨਾਲ ਪਾਣੀ ਰਿਚਾਰਜ ਕਰਕੇ ਧਰਤੀ 'ਚ ਭੇਜਿਆ ਜਾ ਸਕਦਾ?
ਭਾਜੀ ਪਾਣੀ ਜਿਹੜਾ ਧਰਤੀ ਦੇ ਉੱਤੇ ਪਾਣੀ ਰਹਿ ਜਾਂਦਾ ਨਾ, ਜਿਸ ਤਰ੍ਹਾਂ ਹੁਣ ਅਸੀਂ ਆਹ ਵਾ ਅਸੀਂ ਬੈੱਡ ਬਣਾਇਆ ਵਾ ਖੇਤ ਦਾ ਝੋਨਾ ਲਾਉਣ ਦਾ, ਇਹ ਪਾਣੀ ਉੱਤੇ ਇੱਕ ਸਤ੍ਹਾ ਬਣ ਜਾਂਦੀ ਫਰਸ਼ਾਂ ਨੂੰ, ਇਹ ਰਿਚਾਰਜ ਨਹੀਂ ਹੁੰਦਾ।
ਹੂੰ ਹੂੰ
ਜਿੰਨਾ ਚਿਰ ਜ਼ਮੀਨ ਦੇ ਥੱਲੇ ਮਸਾਨ ਨਹੀਂ ਬਣਦੇ ਉਹ ਪਾਣੀ ਨੂੰ ਰਿਚਾਰਜ ਕਰਨ ਵਾਲੇ। ਜਿੰਨਾ ਚਿਰ ਅਸੀਂ ਛੋਟੇ ਛੋਟੇ ਹੁਣ ਜਿਸ ਤਰ੍ਹਾਂ ਫਰਜ਼ ਕਰੋ ਅਸੀਂ ਸਾਡਾ ਘਰ ਆ, ਘਰ ਦਾ ਜਿੱਥੇ ਸਾਡਾ ਪਰਨਾਲਾ ਵਾ, ਪਰਨਾਲੇ ਦੇ ਥੱਲੇ ਸਾਨੂੰ ਇੱਕ ਟੋਆ ਪੁੱਟਣਾ ਪਊਗਾ ਕਾਫੀ ਡੂੰਘਾ, ਦਸ ਬਾਰਾਂ ਫੁੱਟ ਦੇ ਲਾਗੇ ਬੰਨੇ।
ਹੂੰ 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 ਹੂੰ
ਦਸ ਬਾਈ ਦਸ ਦਾ ਹੋਵੇ, ਉਹਦੇ ਵਿੱਚ ਸਾਨੂੰ ਕੱਖ ਕਾਨੇ ਘਾਹ ਸੁੱਟ ਕੇ ਉਹਦੇ ਉੱਤੇ ਮਿੱਟੀ ਪਾਉਣੀ ਪਊਗੀ, ਉੱਤੇ ਥੋੜੀ ਜਿਹੀ ਬਜਰੀ ਪਾਉਣੀ ਪਊਗੀ, ਔਰ ਉਹ ਪਰਨਾਲੇ ਦਾ ਪਾਣੀ ਜਿਹੜਾ ਉੱਥੇ ਆਊਗਾ ਉਹਦੇ ਵਿੱਚ ਉਹ ਨੈਚੁਰਲੀ ਥੱਲੇ ਰਿਚਾਰਜ ਹੋਊਗਾ, ਰਿਚਾਰਜ ਹੋਊਗਾ।
ਹੂੰ। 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 ਥੱਲੇ ਰਿਚਾਰਜ ਹੋਊਗਾ। ਹੂੰ।
ਇਹ ਤਰੀਕੇ ਨੇ ਛੋਟੇ ਛੋਟੇ ਜਿਹੜੇ ਰਿਚਾਰਜ ਕਰਨ ਲਈ ਜ਼ਮੀਨ ਦੇ ਵਿੱਚ।
ਹੂੰ। ਇਹ ਤਰੀਕੇ ਹੋ ਸਕਦੇ।
ਅਦਰਵਾਈਜ਼ ਜਿਹੜਾ ਉੱਤੇ ਹੜ੍ਹਾਂ ਦਾ ਪਾਣੀ ਆਉਂਦਾ, ਬਾਰਿਸ਼ ਦਾ ਪਾਣੀ ਆਉਂਦਾ, ਕਿੰਨੇ ਸੈਂਟੀਮੀਟਰ ਬਾਰਿਸ਼ ਮੀਟਰ ਬਾਰਿਸ਼ ਹੁੰਦੀ ਆ, ਕੀ ਹੁੰਦੀ ਆ, ਉਹਦੇ ਚੋਂ ਕੁਝ ਹਿੱਸਾ ਹੀ ਰਿਚਾਰਜ ਹੁੰਦਾ, ਬਾਕੀ ਸਾਰਾ ਪਾਣੀ ਰਿਚਾਰਜ ਨਹੀਂ ਹੁੰਦਾ, ਵੇਸਟੇਜ ਹੋ ਜਾਂਦਾ।
ਹੂੰ। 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 ਪਿਛਲੇ ਸਮੇਂ ਤੁਸੀਂ ਵੇਖਿਆ ਹੋਊਗਾ ਕਿ ਬਹੁਤ ਸਾਰੀਆਂ ਨਿੰਮਾਂ ਜਿਹੜੀਆਂ ਅਜੇ ਤੱਕ ਹਰੀਆਂ ਨਹੀਂ ਹੋਈਆਂ। ਕੀ ਲੱਗਦਾ ਤੁਹਾਨੂੰ ਕਿਤੇ ਉਹ ਵੀ ਤੇ ਨਹੀਂ ਇਸੇ ਦਾ ਕਾਰਨ ਵੀ ਜਿਹੜਾ ਅਹ, ਪਾਣੀ ਜ਼ਮੀਨ ਦੇ ਥੱਲੇ ਜ਼ਿਆਦਾ ਜਾ ਰਿਹਾ, ਉਹਦਾ ਕਰਕੇ ਸ਼ਾਇਦ ਨਿੰਮਾਂ ਨਾ ਹਰੀਆਂ ਹੋਣ?
ਮੈਂ ਹੋ ਸਕਦਾ ਮੈਂ ਇਸ ਚੀਜ਼ ਨਾਲ ਸਹਿਮਤ ਆਪਦੇ ਦਿਮਾਗ ਨਾਲ ਵੀ ਕਈ ਵਾਰੀ ਸੋਚਦਾ ਨਾ ਕਿ ਜਿਹੜਾ ਟਾਹਲੀ, ਨਿੰਮ ਤੇ ਕਿੱਕਰ, ਦੇਸੀ ਕਿੱਕਰ ਸਾਡੇ ਇੱਥੇ ਬਹੁਤ ਪਾਈ ਜਾਂਦੀ ਸੀ।
ਹੂੰ। ਹੂੰ ਹੂੰ।
ਇਹ ਜਿਹੜੀਆਂ ਹੈਗੀਆਂ ਨਾ, ਇਹ ਤਿੰਨੇ ਹੀ ਵੈਰਾਈਟੀਆਂ ਵਾ, ਇਹਨਾਂ ਦੀਆਂ ਜੜ੍ਹਾਂ ਬਹੁਤ ਜ਼ਿਆਦੀਆਂ ਡੂੰਘੀਆਂ ਨਹੀਂ ਹੈਗੀਆਂ ਹੈ।
ਜੀ ਜੀ ਜੀ। ਹੂੰ।
ਤੇ ਕਿਸੇ ਟਾਈਮ ਇਹ ਸਾਡੇ ਬਹੁਤ ਆਸ ਸੀ ਟਾਹਲੀਆਂ ਦੀ, ਨਿੰਮਾਂ ਦੀ, ਕਿੱਕਰਾਂ ਦੀ, ਦੇਸੀ ਕਿੱਕਰ ਆਮ ਹੀ ਹੋ ਜਾਂਦੀਆਂ ਸੀ।
ਹੂੰ।
ਹੁਣ ਬੜੀ ਬੁਰੀ ਤਰ੍ਹਾਂ ਟਾਹਲੀਆਂ ਸੁੱਕ ਗਈਆਂ, ਨਿੰਮਾਂ ਸੁੱਕੀਆਂ, ਕਿੱਕਰਾਂ ਸੁੱਕੀਆਂ।
ਹੂੰ।
ਮੈਂ ਇਹਦਾ ਕਾਰਨ ਇਹੋ ਹੀ ਮੰਨਦਾ ਕਿ ਸਾਡਾ ਪਾਣੀ ਦਾ ਪੱਧਰ ਜਿਹੜਾ ਉਹ ਬੜਾ ਥੱਲੇ ਚਲੇ ਗਿਆ, ਬਹੁਤ ਜ਼ਿਆਦਾ ਥੱਲੇ ਜਾਣ ਕਰਕੇ ਇਹਨਾਂ ਨੂੰ ਉਸ ਟਾਈਮ ਦੀ ਇਹਨਾਂ ਦੀ ਜੜ੍ਹਾਂ ਨਮੀ ਨੂੰ ਸੋਖ ਨਹੀਂ ਪਾਉਂਦੀਆਂ।
ਹੂੰ। ਥੱਲੇ ਜਾਣ ਕਰਕੇ। ਹੂੰ। ਹੂੰ।
ਜਿਹੜੇ ਬਹੁਤ ਡੂੰਘੀਆਂ ਜੜ੍ਹਾਂ ਖੜਦੇ ਦਰਖਤ, ਉਹ ਆਪਣੀ ਹੋਂਦ ਨੂੰ ਬਚਾਏ ਹੋਏ ਆ।
ਹੂੰ। ਹੂੰ।
ਉਹਨਾਂ ਦਾ ਵੀ ਵਿਕਾਸ ਜਿਹੜਾ ਉਹ ਰੁਕਿਆ ਹੋਇਆ, ਉਸ ਪੱਧਰ ਦੇ ਉਹ ਫੈਲਦੇ ਨਹੀਂ ਮੈਨੂੰ ਨਜ਼ਰ ਆਉਂਦੇ ਪਿੱਪਲਾਂ ਬੋਹੜਾਂ ਤੋਂ ਇਲਾਵਾ।
ਇੱਕ ਹੁਣ ਲੋਕਾਂ ਨੂੰ ਆਪਾਂ ਸਲਾਹ ਦੇਣੀ ਹੋਵੇ ਇਹਨੂੰ ਪਾਣੀ ਨੂੰ ਅਹ, ਉੱਪਰ ਲਿਆਉਣ ਵਾਸਤੇ, ਉਹ ਕਿਹੜਾ ਤਰੀਕਾ ਹੋ ਸਕਦਾ ਆਸਾਨ ਹੋਵੇ ਜਿਹੜਾ ਲੋਕਾਂ ਨੂੰ ਸਮਝ ਵੀ ਆ ਜਾਏ?
ਭਾਜੀ ਪਾਣੀ ਨੂੰ ਵੇਖੋ, ਪਹਿਲਾਂ ਤਾਂ ਸਾਨੂੰ ਇਹਦਾ ਸਾਨੂੰ ਇਹ ਸਮਝਣਾ ਪਊਗਾ ਕਿ ਇਹ ਇੱਕ ਨਿਆਮਤ ਆ, ਇਹ ਅੰਮ੍ਰਿਤ ਆ।
ਹੂੰ।
ਸਾਨੂੰ ਇਹਨੂੰ ਓਨਾ ਹੀ ਵਰਤਣਾ ਚਾਹੀਦਾ ਜਿੰਨਾ ਸਾਨੂੰ ਜ਼ਰੂਰਤ ਆ। ਜਾਂ ਫਿਰ ਜਿਸ ਤਰ੍ਹਾਂ ਉਹ ਅਮਰੀਕਾ ਦੇ ਵਿੱਚ ਸਟੂਡੈਂਟ ਨੂੰ ਜੇਲ੍ਹਾਂ ਦੇ ਵਿੱਚ ਲੈ ਜਾਂਦੇ ਆ, ਉੱਥੇ ਵਿਖਾਉਂਦੇ ਆ ਵੀ ਆਹ ਦੇਖੋ ਕੈਦੀਆਂ ਦਾ ਹਾਲ।
ਹੂੰ।
ਸਾਨੂੰ ਵੀ ਫਿਰ ਰਾਜਸਥਾਨ ਦੇ ਲੋਕਾਂ ਦੀਆਂ ਇਹਨਾਂ ਜੇਲ੍ਹਾਂ 'ਚ ਜਾ ਕੇ ਵਿਖਾਉਣਾ ਪਊਗਾ ਵੀ ਆਹ ਪੰਜ ਲੀਟਰ ਨਾਲ ਲੋਕ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਪਾਣੀ ਨਾਲ, ਹੈਂ।
ਵਾਹ, ਬਿਲਕੁਲ ਬਿਲਕੁਲ ਬਿਲਕੁਲ।
ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਨੂੰ ਫਿਰ ਮਿਸਾਲਾਂ ਸੈੱਟ ਕਰਨੀਆਂ ਪੈਣਗੀਆਂ।
ਹੂੰ।
ਸਾਨੂੰ ਜਿੰਨਾ ਚਿਰ ਪਾਣੀ ਦੀ ਅਸੀਂ ਵੇਸਟੇਜ ਨਹੀਂ ਨਾ ਰੋਕਦੇ, ਇਕੱਲਾ ਕਿਸਾਨਾਂ ਨੂੰ ਦੋਸ਼ ਦੇ ਕੇ ਵੀ ਕਿਸਾਨ ਆਹ ਕਰੀ ਜਾਂਦੇ ਆ, ਆਹ ਕਰੀ ਜਾਂਦੇ ਆ, ਸਾਨੂੰ ਵਿਆਪਕ ਤੌਰ ਤੇ ਵਿਆਪਕ ਪੱਧਰ ਤੇ ਸਾਨੂੰ ਇੱਕ ਬਣਾਉਣਾ ਪਊਗਾ ਕਿ ਇੰਨਾ ਹੀ ਪਾਣੀ ਅਸੀਂ ਵਰਤਣਾ, ਇੰਨਾ ਹੀ ਜ਼ਮੀਨ ਦੇ ਥੱਲਿਓਂ ਕੱਢਣਾ।
ਹੂੰ। ਹੂੰ। ਹਾਂ, ਬਹੁਤ ਸਾਰੇ ਵਿਗਿਆਨੀ ਵੀ ਕਹਿੰਦੇ ਵੀ ਰੁੱਖ ਲਾਉਣ ਦੇ ਨਾਲ ਵੀ ਪਾਣੀ ਜਿਹੜਾ ਉਹ ਉੱਪਰ ਆ ਸਕਦਾ।
ਤੇ ਫਿਰ ਹਾਂ ਹਾਂ ਨੈਚੁਰਲੀ ਜਿਹੜੇ ਰੁੱਖ ਆ ਉਹ ਜੜ੍ਹਾਂ ਨੂੰ ਦੇ ਵਿੱਚ ਪਾਣੀ ਨੂੰ ਸੋਖਦੇ ਨੇ ਔਰ ਉਹ ਨਮੀ ਨੂੰ ਜ਼ਮੀਨ ਦੀ ਨੂੰ ਬਰਕਰਾਰ ਰੱਖਦੇ ਨੇ ਤੇ ਪਾਣੀ ਦਾ ਪੱਧਰ।
ਹੂੰ।
ਇਹ ਤੇ ਕੁਦਰਤੀ ਤਰੀਕਾ ਨਾ ਤੁਸੀਂ ਕਿਹਾ ਧਰਤੀ ਨੂੰ ਰਿਚਾਰਜ ਕਰਨ ਦਾ, ਉਹਨਾਂ 'ਚ ਇੱਕ ਤਰੀਕਾ ਇਹ ਵੀ ਆ ਦਰਖਤ ਲਾਉਣ ਦਾ।
ਹੂੰ। ਦਰਖਤ ਲਾਉਣ ਦਾ, ਬਿਲਕੁਲ।
ਹੁਣ ਜੇ ਤੁਸੀਂ ਪਹਾੜਾਂ ਦੇ ਵਿੱਚ ਛੋਟੇ ਛੋਟੇ, ਅਸੀਂ ਪਹਾੜੀ ਪਿੰਡਾਂ ਦੇ ਵਿੱਚ ਮੈਂ ਬਹੁਤ ਮੈਨੂੰ ਪਹਾੜਾਂ 'ਚ ਘੁੰਮਣ ਦਾ ਮਿਲਿਆ ਮੌਕਾ, ਉੱਥੇ ਲੋਕ ਜਿਹੜਾ ਪਾਣੀ ਪੀਂਦੇ ਆ ਉਹ ਕਈਆਂ ਥਾਵਾਂ ਤੇ ਛੋਟੇ ਛੋਟੇ ਝਰਨਿਆਂ ਦੇ ਰੂਪ 'ਚ ਆਉਂਦਾ, ਇੱਕ ਟਾਈਪ ਜਿੰਨਾ ਵਹਿੰਦਾ ਪਾਣੀ।
ਹੂੰ। ਜੀ ਜੀ।
ਉਹ ਹੀ ਪਾਣੀ ਆ ਜਿਹੜਾ ਦਰਖਤਾਂ ਨੇ ਆਪਦੀ ਜੜ੍ਹਾਂ 'ਚ ਇਕੱਠਾ ਕੀਤਾ ਬਾਰਿਸ਼ ਦਾ, ਔਰ ਉਸ ਪਾਣੀ ਨੂੰ ਉਹ ਛੱਡੀ ਜਾਂਦੇ ਆ ਸਿੱਧੇ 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 ਸਿੱਧੇ, ਉਹ ਸਾਡੀ ਜ਼ਰੂਰਤ ਪੂਰੀ ਹੁੰਦੀ ਆ।
ਹੂੰ ਬਿਲਕੁਲ। ਹੂੰ
ਹੁਣ ਵੀ ਸਾਨੂੰ ਉਹ ਦਰਖਤ ਦਰਖਤ ਜੇ ਅਸੀਂ ਹਰਿਆ ਭਰਿਆ ਪੰਜਾਬ ਨੂੰ ਕਰਦੇ ਦਰਖਤ ਲਾਉਂਦੇ ਆ ਤੇ ਪਾਣੀ ਜ਼ਮੀਨ ਦਾ ਚਾਰਜ ਹੋਊਗੀ, ਬਿਲਕੁਲ ਹੋਊਗੀ।
ਹੂੰ ਕੋਈ ਸਰਕਾਰ ਨੂੰ ਵੀ ਅਹ, ਕਰਨਾ ਚਾਹੀਦਾ ਇਹਦੇ ਵਿੱਚ, ਜਿਸ ਤਰ੍ਹਾਂ ਮੰਨ ਲਓ ਕੋਈ ਕਿਸਾਨ, ਜੇ ਕਿ ਸਰਕਾਰ ਕੋਈ ਇਹੋ ਜਿਹਾ ਕਾਨੂੰਨ ਲੈ ਕੇ ਆਵੇ ਵੀ ਭਾਈ ਤੇਰੀ ਕਣਕ ਤਾਂ ਖਰੀਦਾਂਗੇ ਜੇ ਤੇਰੇ ਅਹ, ਖੇਤ ਦੇ ਵਿੱਚ ਰੁੱਖ ਲੱਗੇ ਹੋਣਗੇ।
ਸਰ ਜੀ, ਮੈਂ ਇੱਕ ਤੁਹਾਨੂੰ ਗੱਲ ਦੱਸਾਂ, ਇਹ ਤੇ ਚਲੋ ਹੈ ਆ ਦਰਖਤਾਂ ਦੀ ਵੀ ਇਹ ਰੱਖ ਦੇਣੀ ਚਾਹੀਦੀ ਆ, ਇਹ ਕੋਈ ਵ- ਮਾੜੀ ਗੱਲ ਨਹੀਂ ਗੀ।
ਹੂੰ
ਹਰ ਕਿਸਾਨ ਦੀ ਜਿਹਦੀ ਕੋਈ ਦੋ ਚਾਰ ਦਸ ਕਿੱਲੇ ਫਸਲ ਆ, ਉਹਦਾ ਹੋ ਜਾਣਾ ਚਾਹੀਦਾ ਕਿ ਤੇਰੇ ਕੋਲ ਪੰਜਾਹ ਦਰਖਤ ਹੋਣੇ ਚਾਹੀਦੇ ਆ।
ਹੋਣੇ ਚਾਹੀਦੇ, ਬਿਲਕੁਲ।
ਹੈਂ, ਇਹਦੇ ਨਾਲ ਮੈਂ ਤੁਹਾਡਾ ਬਿਲਕੁਲ ਸਹਿਮਤ ਹਾਂ, ਇਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਗੋਂ ਸਾਡੇ ਇਹ ਵਧੀਆ ਚੀਜ਼ ਆ ਜੇ ਮੈਸੇਜ ਆਵੇ।
ਕਿਉਂਕਿ ਅੱਜ ਅੱਜ ਨਾ ਜਦੋਂ ਆਪਾਂ ਲੀਡਰਾਂ ਦੇ ਬਿਆਨ ਸੁਣਦੇ ਆ ਨਾ, ਉਹ ਇਹ ਤਾਂ ਗੱਲਾਂ ਕਰਦੇ ਆ ਵੀ ਫਲਾਨਾ ਤੇਰਾ ਮੋਰ ਬਣਾ ਦਿਆਂਗੇ, ਫਲਾਨਾ ਤੁਹਾਨੂੰ ਚੱਕ ਦਿਆਂਗੇ, ਹਨਾ।
ਤੇ
ਪਰ ਕਦੀ ਕਿਸੇ ਕਿਸਾਨ, ਕਿਸੇ ਲੀਡਰ ਨੇ, ਮੰਤਰੀਆਂ ਨੇ ਖਾਸ ਕਰਕੇ ਜਿਹੜੇ ਵੋਟਾਂ ਮੰਗਣ ਆਉਂਦੇ, ਕਦੀ ਆਪਣੇ ਵਰਕਰਾਂ ਨੂੰ ਨਹੀਂ ਕਿਹਾ ਹੋਊਗਾ ਵੀ ਭਾਈ ਕੁ- ਕੁਦਰਤ ਨੂੰ ਬਚਾਉਣ ਵਾਸਤੇ ਕੁਝ ਕਰ ਲਓ, ਅਸੀਂ ਰੁੱਖ ਸਾੜੀ ਜਾ ਰਹੇ ਆ, ਰੁੱਖਾਂ ਨੂੰ ਕੱਟੀ ਜਾ ਰਹੇ ਆ, ਭਈ ਰੁੱਖ ਲਾਓ। ਇਹ ਕਦੀ ਕਿ ਮੇਰੇ ਖਿਆਲ ਵੀ ਕਿਸੇ ਲੀਡਰ ਦੇ ਮੂੰਹੋਂ ਨਹੀਂ ਸੁਣਿਆ।
ਨਹੀਂ ਮੈਸੇਜ ਆਉਂਦਾ ਨਹੀਂ ਰੁੱਖਾਂ ਦਾ ਮੈਸੇਜ। ਇਹ ਸਾਨੂੰ, ਮੈਂ ਤੁਹਾਨੂੰ ਅੱਗੇ ਵੀ ਤੁਹਾਡੇ ਨਾਲ ਕੈਮਰੇ ਦੇ ਪਿੱਛੇ ਵੀ ਆਪਾਂ ਗੱਲ ਕਰ ਚੁੱਕੇ ਹਾਂ ਕਿ ਜਿੰਨਾ ਚਿਰ ਅਸੀਂ ਸਕੂਲ ਪੱਧਰ ਤੇ ਬੱਚਿਆਂ ਦੇ ਪੱਧਰ ਤੇ ਅਸੀਂ ਉਹਨਾਂ ਨੂੰ ਐਨਵਾਇਰਮੈਂਟ ਨੂੰ ਬਚਾਉਣਾ ਨਹੀਂ ਸਿਖਾਉਂਦੇ, ਸਿਰਫ ਇੱਕ ਇਹ ਨਹੀਂ ਕਿ ਐਜੂਕੇਸ਼ਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਕਿਤਾਬਾਂ 'ਚ ਪੜ੍ਹਾਤਾ ਜਾਂ ਕਰਵਾਤਾ, ਉਹ ਕਰਾ ਬੱਚੇ ਨੰਬਰ ਲੈ ਗਏ, ਇਹ ਇਹ ਐਜੂਕੇਸ਼ਨ ਨਹੀਂ ਹੈਗੀ।
ਜੀ ਜੀ
ਐਜੂਕੇਸ਼ਨ ਤੇ ਉਹ ਆ ਜਿਹਨੂੰ ਫੀਲਡ 'ਚ ਖੜ ਕੇ ਉਹਨਾਂ ਨੂੰ ਵਿਖਾਓ ਵੀ ਆਹ ਇਸ ਤਰ੍ਹਾਂ ਹੀ ਸੁੱਕ ਰਿਹਾ ਸਾਡੇ ਕੋਲ, ਕੁਦਰਤ ਨੂੰ ਕੁਦਰਤ ਨੂੰ ਕਿਸ ਤਰ੍ਹਾਂ ਮਾਣ ਸਕਦੇ ਹਾਂ, ਕੁਦਰਤ ਨੂੰ ਕਿਸ ਤਰ੍ਹਾਂ ਸਾਨੂੰ, ਜੇ ਕੁਦਰਤ ਨੂੰ ਨਸ਼ਟ ਕਰਾਂਗੇ ਸਾਡਾ ਨਸ਼ਟ ਹੋਣਾ ਤੈਅ ਆ।
ਹਾਂ, ਕੁਦਰਤ ਨੂੰ ਕਿਵੇਂ ਸੰਭਾਲਣਾ। ਹਾਂ। ਹੂੰ ਭਾਈ ਵੀਰ ਸਿੰਘ ਦੀ ਇੱਕ ਕਵਿਤਾ ਵੀ ਸੀ, ਉਹਦੇ ਵਿੱਚ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਫੁੱਲ ਨੂੰ ਤੋੜੋ ਨਾ, ਇਹਦੀ ਮਹਿਕ ਤੇ ਖੁਸ਼ਬੂ ਨੂੰ ਮਾਣੋ।
ਜਾਂ ਬਿਲਕੁਲ। ਬਾਕੀ ਆ ਜਿਹੜੀ ਅਸੀਂ ਝੋਨੇ ਦੀ ਗੱਲ ਕਰਦੇ ਹਾਂ, ਚੀਨ ਨੂੰ ਲੈ ਲਓ, ਚੀਨ ਵਰਗਾ ਦੇਸ਼ ਵੀ ਸਮਝ ਗਿਆ ਪਾਣੀ ਦੀ ਅਹਿਮੀਅਤ।
ਹੂੰ
ਉਹਨਾਂ ਦੇ ਜਿਹੜੇ ਅਹ, ਪਹਾੜੀ ਪੇਂਡੂ ਏਰੀਏ ਆ, ਉੱਥੇ ਛੋਟਾ ਮੋਟਾ ਝੋਨਾ ਲਾਉਂਦੇ ਆ ਪਿੰਡਾਂ ਦੇ ਵਿੱਚ ਆਪਣੇ, ਉਹ ਵੀ ਪਹਾੜੀਆਂ ਦੀਆਂ ਟੇਲਾਂ ਤੇ ਛੋਟੀਆਂ ਛੋਟੀਆਂ ਜਿਹੜੀਆਂ ਉਹਨਾਂ ਦੀਆਂ ਢਲਾਨਾਂ, ਅਦਰਵਾਈਜ਼ ਉਹ ਝੋਨਾ ਨਹੀਂ ਲਾਉਂਦੇ, ਝੋਨਾ ਇੰਡੀਆ ਤੋਂ ਖਰੀਦ ਲੈਂਦੇ ਆ।
ਹੂੰ ਹੂੰ
ਇਹ ਝੋਨਾ ਸਾਨੂੰ ਆ ਜਿਹੜਾ ਅਸੀਂ ਪੈਦਾ ਕਰਨਾ ਆ, ਇਹ ਇੱਕ ਸ- ਜੇ ਇਹਦਾ ਐਮ ਐਸ ਪੀ ਦੂਜੀਆਂ ਫਸਲਾਂ ਤੇ ਦਿੱਤੀ ਜਾਵੇ ਤੇ ਇਹਨੂੰ ਕੱਢ ਲਿਆ ਜਾਵੇ, ਬਾਸਮਤੀ ਦੇ ਰੂਪ 'ਚ ਹੀ ਲਿਆ ਜਾਵੇ।
ਹੂੰ
ਇੱਕ ਕਿਲੋ ਝੋਨਾ ਜਿਹੜਾ ਉਹਨੂੰ ਪੈਦਾ ਕਰਨ ਵਾਸਤੇ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਲੀਟਰ ਤੱਕ ਪਾਣੀ ਲੱਗ ਜਾਂਦਾ ਇੱਕ ਝੋਨੇ ਨੂੰ, ਇੱਕ ਕਿਲੋ ਚੌਲ ਨੂੰ ਪੈਦਾ ਕਰਨ ਵਾਸਤੇ, ਔਰ
ਇੱਕ ਕਿਲੋ ਝੋਨੇ ਨੂੰ, ਵਾਹ, ਹੂੰ ਇੱਕ ਕਿਲੋ ਚੌਲ ਨੂੰ ਪੈਦਾ ਕਰਨ ਵਾਸਤੇ ਤਿੰਨ ਹਜ਼ਾਰ ਲੀਟਰ ਪਾ- ਪਾਣੀ ਲੱਗ ਜਾਂਦਾ।
ਤਿੰਨ ਤੋਂ ਪੰਜ ਹਜ਼ਾਰ ਲੀਟਰ ਪਾਣੀ ਲੱਗ ਜਾਂਦਾ।
ਵਾਹ ਵਾਹ,
ਔਰ ਇਹਦਾ ਹਿਸਾਬ ਕਿੱਥੇ ਦੇਣਾ ਪਊਗਾ।
ਬਹੁਤ ਵੱਡਾ ਆંકੜਾ।
ਔਰ ਕਿਸਾਨ ਉਹ ਜਦੋਂ ਮੰਡੀ, ਮੈਂ ਆਪ ਖੁਦ ਕਿਸਾਨ ਆ, ਮੈਂ ਕਿੰਨੀਆਂ ਫਸਲਾਂ ਬਦਲ ਕੇ ਵੇਖ ਲਈਆਂ, ਦਾਲਾਂ ਵੇਖ ਬਦਲ ਬੀਜ ਲਈਆਂ, ਸੂਰਜਮੁਖੀ ਬੀਜ ਲਿਆ, ਕਿੰਨਾ ਕੁਝ ਬੀਜ ਲਿਆ, ਉਹ ਮੰਡੀ 'ਚ ਰੁਲ ਜਾਂਦੀਆਂ ਚੀਜ਼ਾਂ, ਖਰੀਦਦਾ ਨਹੀਂ ਕੋਈ।
ਹੂੰ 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 ਪਰ ਇਹ ਵੀ ਤਾਂ ਨਹੀਂ ਨਾ, ਆਪਾਂ ਅੱਖਾਂ ਵੀ ਨਹੀਂ ਨਾ ਮੀਟ ਸਕਦੇ ਇਸ ਚੀਜ਼ ਨੂੰ ਦੇਖ ਕੇ, ਇਹ ਵੀ।
ਦੇਖੋ ਭਾਜੀ, ਸਭ ਤੋਂ ਭੁੱਖੇ ਨੂੰ ਕਿਸੇ ਨੇ ਬਾਤ ਪਾਈ, ਉਹਨੇ ਕਿਹਾ ਦੋ ਰੋਟੀਆਂ।
ਹਾਂ
ਕਿਸਾਨੀ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੀਆਂ ਜ਼ਰੂਰਤਾਂ, ਹੈ।
ਹਾਂ ਹਾਂ।
ਇੱਕ ਸਵੇਰ ਤੋਂ ਲੈ ਕੇ ਕੋਈ ਬੱਚਾ ਤਿਲਕ ਕੇ ਸੱਟ ਲਵਾ ਲਈ, ਕੋਈ ਬੁੱਢੜੀ ਮਾਤਾ ਘਰ ਦੀ ਬਿਮਾਰ ਹੋ ਗਈ, ਕੋਈ ਕੋਈ ਕਿਸੇ ਨੂੰ ਉੱਥੋਂ ਖੰਘ ਦੀ ਦਵਾਈ ਲਿਆਉਣੀ ਆ, ਕੋਈ ਪਟਾ ਟੁੱਟ ਗਿਆ, ਕੋਈ ਮੋਟਰਸਾਈਕਲ ਪੈਂਚਰ ਹੋ ਗਿਆ, ਕੋਈ ਇਹ ਉਹ ਰੋਜ਼ ਦੇ ਖਰਚੇ ਨੇ ਜਿਹੜੇ ਪੂਰੇ ਨਹੀਂ ਹੋ ਸਕਦੇ।
ਹੂੰ ਹੂੰ ਬਿਲਕੁਲ ਬਿਲਕੁਲ।
ਹੈਂ, ਕਿਸਾਨ ਦੀਆਂ ਆਪਦੀਆਂ ਜ਼ਰੂਰਤਾਂ ਔਰ ਉਹ ਉਹਦੀ ਉਹਨੇ ਤਾਂ ਉਹੀ ਫਸਲ ਲਾਉਣੀ ਫਿਰ ਜਿੱਥੋਂ ਉਹਨੂੰ ਆਮਦਨ ਆਊਗੀ, ਉਸ ਵੇਲੇ ਪੈਸੇ ਮਿਲ ਜਾਂਦੇ ਆ।
ਹੂੰ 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 ਮੁਨਾਫਾ ਕਾਰਨ ਅਸੀਂ ਅੱਜ ਬਰਬਾਦ ਕਰ ਲਿਆ ਪੰਜਾਬ।
ਹੈਂ, ਹਾਂ, ਉਹਦੇ ਚੋਂ ਜੇ ਕੱਢਣਾ ਵਾ, ਸਰਕਾਰਾਂ ਚਾਹੁੰਦੀਆਂ ਵਾ ਕਿ ਜੇ ਕਿਸਾਨ ਹੀ ਪਾਣੀ ਦਾ ਨੁਕਸਾਨ ਕਰ ਰਿਹਾ ਤੇ ਕਿਸਾਨ ਨੂੰ ਬੰਦ ਕਰ ਦਿਓ ਨਾ ਸਖਤੀ ਨਾਲ, ਉਹਨੂੰ ਦੇ ਦਿਓ, ਉਹਦਾ ਅਲਟਰ ਦੇ ਦਿਓ, ਹੱਲ ਦੇ ਦਿਓ।
ਹਾਂ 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 ਹਾਂ, ਹੱਲ ਦੇ ਦਿਓ।
ਉਹ ਹੱਲ ਸਰਕਾਰਾਂ ਦਿੰਦੀਆਂ ਨਹੀਂ।
ਹੂੰ ਹੱਲ ਕੀ ਹੋ ਸਕਦਾ? ਹੱਲ ਕੀ ਹੋ ਸਕਦਾ?
ਜਦੋਂ ਕਿਸਾਨ ਉਹਨਾਂ ਨੂੰ, ਮੈਂ ਇਹ ਨਹੀਂ ਕਹਿੰਦਾ ਉਹਨਾਂ ਨੂੰ ਤੁਸੀਂ ਵੱਖਵਾਦੀ ਵੀ ਕਹਿੰਦੇ ਜੇ, ਉਹਨਾਂ ਨੂੰ ਤੁਸੀਂ ਅੱਤਵਾਦੀ ਵੀ ਕਹਿੰਦੇ ਜੇ। ਕੱਲਾ ਪੰਜਾਬ ਦਾ ਕਿਸਾਨ ਥੋੜਾ ਬਰਬਾਦ ਹੋ ਰਿਹਾ, ਹਰਿਆਣੇ ਦਾ, ਮਹਾਰਾਸ਼ਟਰ ਦਾ, ਕਰਨਾਟਕ ਦਾ, ਤਾਮਿਲਨਾਡੂ ਦਾ, ਸਾਰਾ ਜਦੋਂ ਖੇਤੀ ਦੇ ਸਾਰੀ ਤੇ ਹੀ ਪ੍ਰਭਾਵ ਪੈਣਾ ਇਕੱਲੇ ਹੈ।
ਬਿਲਕੁਲ ਬਿਲਕੁਲ। ਨਹੀਂ, ਹੱਲ ਹੱਲ ਉਹਦਾ ਕੀ ਹੋ ਸਕਦਾ ਪਾਣੀ ਨੂੰ ਬਚਾਉਣ ਦਾ, ਫਸ ਫਸਲੀ ਦਾ ਮੰਡੀਕਰਨ ਦਾ, ਜਾਂ ਮਤਲਬ?
ਇਹਦਾ ਉਹਦਾ ਬਦਲਵਾ ਤੁਹਾਨੂੰ ਬਦਲਾਅ ਲਿਆਉਣਾ ਪਊਗਾ। ਜੇ ਤੁਹਾਨੂੰ ਲੱਗਦਾ ਕਿ ਝੋਨੇ ਦਾ ਪਾਣੀ ਝੋਨੇ ਕਰਕੇ ਸਾਡਾ ਨੁਕਸਾਨ ਹੋ ਰਿਹਾ ਤੇ ਤੁਹਾਨੂੰ ਇਹਨਾਂ ਫਸਲਾਂ ਵਿੱਚ ਵਿਭਿੰਨਤਾ ਲਿਆਉਣੀ ਪਊਗੀ, ਹੈ ਮੰਡੀ ਦੇਣੀ ਪਊਗੀ।
ਹਾਂ ਹਾਂ ਜੀ। ਅਖੀਰ ਤੇ ਇੱਕ ਮੈਸੇਜ, ਇੱਕ ਮੈਸੇਜ ਸਾਰੇ ਲੋਕਾਂ ਨੂੰ ਪਾਣੀ ਬਚਾਉਣ ਲਈ।
ਮੈਂ ਮੈਸੇਜ ਇਹ ਸਾਰੇ ਲੋਕਾਂ ਨੂੰ ਇਹ ਦਿੰਦਾ ਕਿ ਇਹ ਧਰਤੀ ਕੁਦਰਤ ਨੇ ਸਾਨੂੰ ਬੜਾ ਸੁੰਦਰ ਤੋਹਫਾ ਦਿੱਤਾ ਔਰ ਦੁਨੀਆ ਦੇ ਵਿੱਚ ਸਭ ਤੋਂ ਕੀਮਤੀ ਜੇ ਕੋਈ ਚੀਜ਼ ਆ ਤਾਂ ਉਹ ਸੋਨਾ ਚਾਂਦੀ ਨਹੀਂ ਗੀ।
ਹੂੰ
ਉਹ ਦੋ ਚੀਜ਼ਾਂ ਨੇ, ਇੱਕ ਲੱਕੜ ਤੇ ਇੱਕ ਪਾਣੀ।
ਹੂੰ
ਪਾਣੀ ਨਿਆਮਤ ਆ ਦੂਜਿਆਂ ਗ੍ਰਹਿਾਂ ਤੇ ਵੀ ਅੱਜ ਅਸੀਂ ਸਾਡੀ ਹੋੜ ਲੱਗੀ ਆ ਪਾਣੀ ਲੱਭਦੇ। ਕਿਸੇ ਵੀ ਗ੍ਰਹਿ ਤੇ ਜਿੱਥੋਂ ਤੱਕ ਸਾਇੰਸ ਦੀ ਪਹੁੰਚ ਗਈ ਆ, ਅੱਜ ਤੱਕ ਲੱਕੜ ਨਹੀਂ ਮਿਲੀ, ਦਰਖਤ ਨਹੀਂ ਮਿਲਿਆ।
ਜੀ।
ਇਸ ਕਰਕੇ ਦਰਖਤ ਜਿਹੜਾ ਵਾ ਉਹ ਦੁਨੀਆ ਦਾ ਸਭ ਤੋਂ ਬਿਹਤਰੀਨ ਜਿਹੜੀ ਸਾਡੇ ਕੋਲ ਆ ਦੌਲਤ ਆ।
ਹੂੰ ਹੂੰ
ਦਰਖਤ ਲਾਓ ਜਿੰਨੇ ਵੱਧ ਤੋਂ ਵੱਧ ਲਾ ਸਕਦੇ ਜੇ, ਪਾਣੀ ਨੂੰ ਬਚਾਓ ਜਿੰਨਾ ਬਚਾ ਸਕਦੇ ਜੇ।
ਇਹੀ ਮੈਸੇਜ।
ਇਹੀ ਮੈਸੇਜ ਆ ਮੇਰਾ।
ਸੋ ਦੋਸਤੋ, ਅੱਜ ਦਾ ਵਿਸ਼ਾ ਜਿਹੜਾ ਸੀਗਾ, ਵਾਕਈ ਪੰਜਾਬ ਜਿਹੜਾ ਖਤਰੇ ਵਾਲੇ ਪਾਸੇ ਜਾ ਰਿਹਾ ਹੈ, ਕਿਤੇ ਉਹ ਨਾ ਹੋਵੇ ਕਿ ਸਾਨੂੰ ਅੱਗੇ ਅਸੀਂ ਬਹੁਤ ਵੱਡੀਆਂ ਵੱਡੀਆਂ ਲੜਾਈਆਂ ਲੜੀਆਂ ਨੇ, ਵਿਸ਼ਵ ਯੁੱਧ ਤੱਕ ਲੜੇ ਨੇ ਪੰਜਾਬੀਆਂ ਨੇ ਅੱਗੇ ਲੱਗ ਕੇ, ਪਰ ਆਹ ਜਿਹੜੀ ਹੁਣ ਲੜਾਈ ਲੜਨ ਜਾ ਰਹੇ ਆ ਨਾ, ਇਹ ਸਾਨੂੰ ਆਪਣਿਆਂ ਦੇ ਨਾਲ ਲੜਨੀ ਪਵੇਗੀ। ਪਾਣੀ ਬਚਾਉਣ ਵਾਸਤੇ ਹੁਣ ਤੋਂ ਹੀ ਯਤਨ ਜਿਹੜੇ ਕਰਨੇ ਸ਼ੁਰੂ ਕਰ ਦਿਓ, ਭਾਵੇਂ ਉਹ ਕੋਈ ਘਰੇਲੂ ਵਰਤੋਂ ਵਾਲਾ ਪਾਣੀ ਹੋਵੇ। ਅਸੀਂ ਆਪਣੇ ਫਲੈਸ਼ ਬਾਥਰੂਮ ਦੇ ਵਿੱਚ ਵੱਡੀਆਂ ਵੱਡੀਆਂ ਟੈਂਕੀਆਂ ਲਗਾ ਲਈਆਂ, ਜਿਹੜਾ ਪੰਜ ਪੰਜ ਛੇ ਛੇ ਲੀਟਰ ਕੱਲਾ ਕੱਲਾ ਬੰਦਾ ਪਾਣੀ ਉਹਦੇ ਵੇਸਟ ਕਰ ਦਿੰਦਾ ਜਦੋਂ ਅਸੀਂ ਆਪਣਾ ਪੇਟ ਖਾਲੀ ਕਰਦੇ ਹਾਂ। ਸੋ ਇਹ ਚੀਜ਼ਾਂ ਜਿਹੜੀਆਂ ਪਹਿਲਾਂ ਅਸੀਂ ਖੇਤਾਂ ਨੂੰ ਜਾਂਦੇ ਹੁੰਦੇ ਸਾਂ ਗੜਵੀ ਲੈ ਕੇ ਜਾਂ ਛੱਪੜ ਚੋਂ, ਉੱਥੋਂ ਹੀ ਤੁਸੀਂ ਧੋ ਲੈਣਾ, ਉੱਥੋਂ ਹੀ ਮੈਂ ਧੋ ਲੈਣਾ। ਸੋ ਇਹ ਚੀਜ਼ਾਂ ਜਿਹੜੀਆਂ ਵਾ, ਇਹ ਕਿਤੇ ਨਾ ਕਿਤੇ ਸਾਡੀ ਜਿਹੜੀ ਜ਼ਮੀਨ ਨੂੰ ਬਚਾਉਣ ਵਿੱਚ ਸਹਾਇਕ ਹੁੰਦੀਆਂ ਸੀ। ਹੁਣ ਪਾਣੀ ਦੀ ਬੂੰਦ ਬੂੰਦ ਕੀਮਤੀ ਹੈ ਤੇ ਪਾਣੀ ਬਚਾਓ ਤੇ ਵੱਧ ਤੋਂ ਵੱਧ, ਜਿਸ ਤਰ੍ਹਾਂ ਭਾਈ ਨੇ ਕਿਹਾ ਵੀ ਰੁੱਖ ਲਗਾਓ, ਤੇ ਰੁੱਖ ਦੇ ਨਾਲ ਧਰਤੀ ਨੂੰ ਰੀਚਾਰਜ ਕੀਤਾ ਜਾ ਸਕਦਾ। ਅਸੀਂ ਆਪਣੇ ਮੌਸਮ ਨੂੰ ਦੁਬਾਰਾ ਬਦਲ ਸਕਦੇ ਹਾਂ, ਪੰਜਾਬ ਨੂੰ ਦੁਬਾਰਾ ਹਰਿਆ ਭਰਿਆ ਬਣਾ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਦੇਖਦੇ ਰਹੋ ਸੁਰਖਾਬ ਟੀਵੀ। ਧੰਨਵਾਦ।